ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝੰਡਾ ਸਿੰਘ ਵੀਰ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਵੀਰ ਹੁਣੀ ਕੰਮ ਕਰਦੇ ਆ ਤੇ ਖਾਸ ਵਿਜ਼ਿਟ ਜਿਹੜੀ ਆ ਪਿੰਡ ਕੈਰੋਂ ਕਰ ਲਿਓ, ਠੀਕ ਹੈ ਜੀ। ਕੈਰੋਂ ਜਦੋਂ ਤੁਸੀਂ ਵਿਜ਼ਿਟ ਕਰੋਗੇ ਤੇ ਗ੍ਰੈਂਡ ਕੈਰੋਂ ਪੈਲਸ ਆਉਂਦਾ ਸੜਕ ਦੇ ਉੱਪਰ ਮੇਨ, ਜਿਹੜੀ ਪੱਟੀ ਤੋਂ ਤਰਨਤਾਰਨ ਨੂੰ ਜਾਂਦੀ ਹੈ, ਠੀਕ ਹੈ ਜੀ। ਤੇ ਲੌਕਾ ਪਿੰਡ ਵੀ ਇਸੇ ਸੜਕ ਦੇ ਉੱਪਰ ਆਉਂਦਾ ਤੇ ਪੱਟੀ ਤੋਂ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਵੀਰ ਝੰਡੇ ਦੇ ਫਾਰਮ ਤੋਂ ਆਪਾਂ ਤੁਹਾਨੂੰ ਟੋਟਲ ਐਨੀਮਲ ਛੇ ਦਿਖਾਉਣੇ ਆ। ਇੱਕ ਗੱਭਣ ਟੁੱਕੀ ਵਹਿੜ ਤੁਹਾਨੂੰ ਦਿਖਾਵਾਂਗੇ ਆਪਾਂ ਐਂਡ ਦੇ ਵਿੱਚ ਤੇ ਦੋ ਮੱਝਾਂ ਝੋਟੀਆਂ ਬਹੁਤ ਪਿਆਰੀਆਂ ਨੇ। ਇੱਧਰ ਤਿੰਨ ਵਹਿੜਾਂ ਜਿਹੜੀਆਂ ਤੁਹਾਨੂੰ ਆਪਾਂ ਦਿਖਾਵਾਂਗੇ, ਕੋਈ ਦੋਂਦੀ ਚੌਕੀ ਵੱਛੀ ਵੀ ਅੱਜ ਵੀਰ ਲੈ ਕੇ ਆਇਆ, ਠੀਕ ਹੈ ਜੀ। ਬਹੁਤ ਪਿਆਰੀ ਇੱਕ ਦੋਂਦੀ ਚੌਕੀ ਵੱਛੀ ਆ ਤੇ ਤਕਰੀਬਨ ਕੋਈ ਇੱਕ ਦੋ ਵਹਿੜਾਂ ਜਿਹੜੀਆਂ ਦੂਜੇ ਦੂਜੇ ਸੂਬੇ ਦੇ ਵਿੱਚ ਆ ਤੇ ਇੱਕ ਪਲੂਣ ਪਹਿਲੇ ਸੂਬੇ ਜਿਹੜੀ ਇਹ ਦੋਂਦੀ ਚੌਕੀ ਵੱਛੀ ਦਿਖਾ ਦਿਆਂਗੇ ਤੁਹਾਨੂੰ। ਸੋ ਜਾਇਜ਼ ਰੇਟ ਭਾਅ ਪਰ ਤੇ ਬਿਲਕੁਲ ਜਾਇਜ਼ ਤੋਂ ਜਾਇਜ਼ ਹੋਣਗੇ, ਠੀਕ ਹੈ ਜੀ। ਸੋ ਜਿਹੜੀ ਵੀ ਕਿਸੇ ਭਰਾ ਨੂੰ ਝੋਟੀ, ਮੱਝ ਚਾਹੇ ਵਹਿੜ ਵੱਛੀ ਕੋਈ ਪਸੰਦ ਆਉਂਦੀ ਆ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋਲੋ, ਠੀਕ ਹੈ ਜੀ। ਕੋਈ ਭਰਾ ਆਨਲਾਈਨ ਸੌਦਾ ਕਰਦਾ, ਵੀਡੀਓ ਕਾਲ ਤੇ ਆਪਣੀ ਇੱਕ ਟਾਈਮ ਕੋਈ ਦੋ ਟਾਈਮ ਤਸੱਲੀ ਕਰਵਾ ਸਕਦੇ ਹੋ ਤੁਸੀਂ। ਤਰੀਕ ਅੱਜ ਬਾਰਾਂ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਵਜੇ ਦਾ, ਠੀਕ ਹੈ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਵੀਰ ਜੀ। ਹਾਂ
ਇੱਕ ਤਾਂ ਵੱਛੀ ਤੋਂ ਆਪਾਂ ਸ਼ੁਰੂਆਤ ਕਰ ਲਈਏ। ਬਹੁਤ ਸੋਹਣੀ ਵੱਛੀ ਹੈ ਵੀਰੇ, ਸੂਆ ਪਹਿਲਾ ਸੂਈ ਆਪਣੇ ਕੋਲ, ਦੋਂਦੀ ਕੇ ਚੌਗੀ ਆ ਕਨਫਰਮ?
ਹਾਂ। ਇਹ ਵੀਰ ਜੀ ਜੇ ਮੰਨ ਲਓ ਚੌਕੀ ਕੋਈ ਭਰਾ ਮੇਰਾ ਲਾ ਲੇ, ਚੌਕ ਦੇ ਦੰਦ ਬਰਾਬਰ ਨਹੀਂ ਇਹਨੇ ਕੀਤੇ ਅਜੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਮੰਨ ਲਓ ਵੀ ਦੋਂਦੀ ਚੌਕੀ ਆ, ਕੋਈ ਚੌਕੀ ਵੀਰ ਮੇਰਾ ਪਿਓਰ ਚੌਕੀ ਲਾ ਲੇ ਕੋਈ।
ਲਓ ਵੀ ਚੌਗੀ ਮੰਨ ਕੇ ਕੋਈ ਸੱਜਣ ਆਪਣਾ ਸੌਦਾ ਕਰ ਲੇ।
ਹਾਂਜੀ ਹਾਂ।
ਅੱਜ ਦਿਨ ਝੰਡੇ ਵੀਰ ਕਿੰਨੇ ਹੋ ਗਏ ਨੇ?
ਇਹ ਵੀਰ ਜੀ ਇਹ ਰਾਤ ਤੜਕੇ ਸੂਈ ਆ ਤੇ ਹਾਂ ਜੇਰ ਜੂਰ ਐ ਵਧੀਆ, ਵੇਖੋ ਗਿੱਲਾ ਨਾੜੂ, ਇਹਦੇ ਬੱਚੇ ਨੂੰ ਖਲੋਣਾ ਵੀ ਨੀ ਤੁਹਾਨੂੰ ਪਤਾ ਆਉਂਦਾ।
ਅੱਜ ਮਾਰਨਿੰਗ ਹੀ ਸੂਈ ਆ। ਲਓ ਵੀ ਬੱਚਾ ਆ ਗਿਆ ਮਗਰ, ਠੀਕ ਆ ਜੀ। ਸੋ ਨਾੜੂਆ ਨਾਲ ਆ ਬੱਚੇ, ਹਜੇ ਥੋੜਾ ਜਿਹਾ ਖਲੋਣ ਕਰਾਉਣ ਵਾਲੇ ਪਾਸੇ ਵੀ ਪਰਹੇਜ ਆ ਕਿਉਂਕਿ ਬੱਚੇ ਤੋਂ ਖੜਿਆ ਵੀ ਨਹੀਂ ਜਾਂਦਾ ਚੰਗੀ ਤਰ੍ਹਾਂ।
ਹਾਂ ਹਾਂਜੀ, ਚੁੱਕ ਚੁੱਕ ਕੇ ਵਿਖਾ ਦਿੰਨੇ ਆ ਵੇਖੋ।
ਮਾਰਨਿੰਗ ਸੂਈ ਆ ਤੇ ਜੇਰ ਆਪਣੇ ਪਾਤੀ ਝੰਡੇ ਵੀਰੇ ਨੇ।
ਹਾਂਜੀ ਹਾਂਜੀ, ਜੇਰ ਪਾਤੀ ਵੀਰ ਜੀ, ਉਹ ਆਪਣੇ ਕੋਲ ਵੀਡੀਓ ਬਣੀ ਪਈ ਆ, ਜਿਹੜੇ ਕਹੇ ਵੀਰ ਭਰਾ ਨੇ ਵੇਖਣੀ ਆ ਤੇ ਕੋਈ ਗੱਲ ਨਹੀਂ ਆ, ਇਹ ਨਹੀਂ ਗੱਲ ਵੀ ਨਹੀਂ।
ਤਾਂ ਬਿਲਕੁਲ ਜੀ ਬਿਲਕੁਲ। ਲਓ ਵੀ ਜੇਰ ਜੂਰ ਪ੍ਰੋਪਰ ਪਾ ਦਿੱਤੀ ਆ ਵੱਛੀ, ਤੁਸੀਂ ਚੈੱਕ ਕਰੋ, ਠੀਕ ਆ ਜੀ।
ਹਾਂ ਹਾਂਜੀ ਹਾਂ,
ਚੌਕੀ ਵੱਛੀ ਆ, ਬਹੁਤ ਸੋਹਣੀ ਪਲੂਣ ਪਹਿਲਾ ਸੂਆ ਵੱਛੀ ਸੂਈ ਆ, ਪਿੰਕ ਗੁਲਾਬੀ ਅੱਡਰ ਦੇ ਵਿੱਚ।
ਆ ਵੇਖੋ ਅਜੇ ਅਜੇ ਵੀਰ ਜੀ ਸਾਰਾ ਤੁਹਾਨੂੰ ਦੱਸਣ ਦਿਆ, ਵੇਖੋ ਡੱਕ ਕੇ ਵਿਖਾਣ ਕਿਆ ਆ ਅਜੇ ਮੈਂ ਤੁਹਾਨੂੰ ਦੱਸਣ ਦਿਆਂ, ਪੁੜੇ ਪੜੇ ਵੀ ਨਹੀਂ ਇਹਨੇ ਅਜੇ ਦੋ ਚੌਂ ਦਿਨਾਂ ਸਾਰ ਸੂਰ ਵੀ ਐ ਤੁਹਾਨੂੰ ਪਤਾ ਕੱਸਣੀ ਆ।
ਹਾਂ ਠੀਕ ਹੈ।
ਭਲਾਂ ਭੁਲਾਂ ਚ ਆ ਵੇਖੋ, ਸੀਲੀਆਂ ਵੇਖੋ ਕਰਮਾਂ ਦੀ।
ਹਾਂ ਲਓ ਵੀ ਠੀਕ ਆ ਜੀ।
ਹਾਂਜੀ ਹਾਂ ਹਾਂਜੀ, ਆ ਵੇਖੋ ਫੇਸ।
ਸੋ ਨਾਰਮਲ ਜਿਹੜੀ ਆ ਤੁਹਾਨੂੰ ਭਲੂਣ ਨਜ਼ਰ ਆ ਜਾਊਗੀ। ਸੋ ਵੱਛੀ ਪਹਿਲਾ ਸੂਆ ਸੂਈ ਆ, ਰੰਗ ਪ੍ਰਿੰਟ ਫੈਸ਼ਨ ਵੱਛੀ ਦਾ ਬਹੁਤ ਸੋਹਣਾ, ਠੀਕ ਆ।
ਹਾਂ ਤੇ ਕੋਈ ਨੀ ਕੋਈ ਨੀ ਲੱਗਦਾ ਬੱਚੇ ਦੇ ਬੱਚੇ ਧਿਆਨ ਨਾਲ ਲਾਗੋਂ ਫੜੀ ਦਾ ਡੰਗਰ
ਕਰੋ ਚੈੱਕ, ਠੀਕ ਆ ਜੀ। ਵੈਸੇ ਥਣ ਵੀ ਜਿਹੜਾ ਕਰਮਾਂ ਵਾਲੀ ਬਿਲਕੁਲ ਭਲਾ ਭੁਲਾ ਤੋਂ ਬਾਹਰ ਆ ਗਈ ਤੇ ਹੱਥੀ ਚਵਾਈ ਦੇ ਵਿੱਚ ਥਣ ਆ ਜਾਣਾ। ਇਧਰੋਂ ਤੁਹਾਨੂੰ ਆਪਾਂ ਦਿਖਾਉਣੇ ਅੱਗੋਂ ਫਰੰਟ ਤੋਂ। ਆਹ ਵੇਖੋ ਜੀ।
ਪੂਰਾ ਪੂਰਾ ਵੀਰ ਜੀ ਹੱਥੀਂ ਚਵਾਈ ਵਾਲਾ ਥਣ।
ਸੋ ਸਟਾਰਟਿੰਗ ਵੇਖੋ ਕਰਮਾਂ ਵਾਲੀ ਦੀ, ਆਹ ਵੇਖੋ ਜੀ, ਅੱਗੋਂ ਸਟਾਰਟ ਹੋ ਕੇ ਲੇਵੇ ਦੀ ਬਣਤਰ ਆ ਆਹ ਦੇਖੋ।
ਹਾਂ ਹਾਂ ਤੇ ਬਾਕੀ ਇਹ ਗੱਲ ਹੈਗੀ ਆ ਆਪਾਂ ਵੀਰ ਜੀ ਚਵਾਈ ਵੀ ਐ ਮੋਗਾ ਹੀ ਆ ਕਰਮਾਂ ਵਾਲੀ ਨੂੰ। ਤੇ ਆ ਵੇਖੋ, ਆਪਾਂ ਵਿਖਾ ਹੀ ਦਿੰਨੇ, ਦੰਦਗੀ ਵੀ ਵਿਖਾ ਦਿੰਨੇ।
ਆ
ਆਹ ਕਮਲੋ, ਹਾਂ ਆਹ ਵੇਖੋ, ਉਹ ਕਮਲੀ, ਆ ਵੇਖੋ, ਆ ਵੇਖੋ ਵਿੱਚ।
ਲਓ ਵੀ ਦੰਦੀ ਵੀ ਤੁਹਾਨੂੰ ਚੈੱਕ ਕਰਾ ਦਈਏ। ਆ ਦੇਖੋ ਜੀ, ਆ ਸਾਈਡਾਂ ਦੀਆਂ ਦੋ ਦੋ ਖੜੀਆਂ।
ਹਾਂਜੀ ਹਾਂਜੀ, ਮੰਨ ਲਾ ਅਜੇ ਪੂਰੀ ਚੌਗੀ ਨਹੀਂ ਪੂਰੀ ਹੋਈ, ਅਜੇ ਦੰਦ ਚੌਕ ਦੇ ਕੱਢੇ ਹੀ ਆ।
ਠੀਕ ਹੈ, ਹਾਂ ਸਹੀ ਹੋ ਗਿਆ।
ਹਾਂਜੀ ਹਾਂਜੀ,
ਲਓ ਵੀ ਇਹ ਚੌਕੀ ਵੱਛੀ ਆ, ਚੌਕ ਦੇ ਬਰਾਬਰੀ ਕਰਦੀ ਪਈ ਆ ਤੇ ਸਾਈਡਾਂ ਦੇ ਦੋ ਦੋ ਦੰਦ ਅਜੇ ਖੜੇ ਆ, ਠੀਕ ਆ ਜੀ, ਦੁੱਧ ਦੰਦ। ਵੱਛੀ ਬਹੁਤ ਸੋਹਣੀ ਆ, ਰੋਬ ਰਾਬ ਵੱਛੀ ਦਾ ਚੰਗਾ। ਚਲੋ ਜੇ ਸੂਸ ਸਵਾ ਦੇ ਵਿੱਚ ਅੱਜ ਮਾਰਨਿੰਗ ਸੂਈ ਆ, ਨਾੜੂਆ ਨਾਲ ਆ ਬੱਚੇ ਦੇ ਮਗਰ ਬੱਚਾ ਆ।
ਆ ਵੇਖੋ ਵੀਰ ਜੀ, ਆ ਵੇਖੋ ਬਿੱਲ।
ਨਹੀਂ ਮਾਨਾ ਵੀ ਬਿਲਕੁਲ ਜੀ ਬਿਲਕੁਲ, ਇਹ ਗਿੱਲਾ ਨੜੂਆ ਨਾਲ।
ਹਾਂ ਹਾਂ, ਤੇ
ਝੰਡੇ ਕਿੰਨੇ ਦੀ ਦੇਣੀ ਹੈ ਵੱਛੀ?
ਵੀਰ ਜੀ ਮੁੱਲ ਵੱਛੀ ਦਾ ਆਪਾਂ ਜੋ ਮਰਜ਼ੀ ਕਰੀ ਜਾਈਏ, ਪਰ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਈਏ।
ਹਾਂਜੀ, ਪਚਵੰਜਾ ਦੀ।
ਹਾਂਜੀ ਹਾਂਜੀ
ਨਹੀਂ ਬੱਚੀ ਜੋ ਨਵੀਂ ਆ, ਕੋਈ ਭਰਾ ਲੈ ਜਾਊਗਾ, ਕੋਈ ਚਾਰ ਸੂਏ ਪੀਣ ਵਾਲੀ ਪੰਜ ਹੈ।
ਹਾਂਜੀ, ਬਸ ਬਸ ਵੀਰ ਜੀ, ਅਜੇ ਤਾਂ ਕੱਦ ਵੀ ਵੇਖੋ ਕਿੱਡਾ ਵਾ।
ਆ
ਬਾਕੀ ਆਹ ਵੇਖੋ, ਇਹਨੇ ਬੱਚਾ ਚਲੋ ਪਲਿਆ ਵਾ ਥੋੜੀ ਜਿਹੀ, ਇਹਨੇ ਤੁਹਾਨੂੰ ਪਤਾ ਖਿੱਚ ਲਈ ਆ।
ਇਹ ਖਿੱਚ ਲਈ ਆ, ਬੱਚਾ ਬੜਾ ਪਲਿਆ ਪਲੀਤਾ
ਹਾਂ, ਤੇ ਬਾਕੀ ਜੇ ਉਸ ਤਰ੍ਹਾਂ ਇਹ ਗੱਲ ਹੈਗੀ ਵੀਰ ਜੀ, ਜਿਹੜੇ ਹਿਸਾਬ ਨਾਲ ਜੇਰ ਪਾਈ ਨਾ ਵੱਛੀ ਨੇ, ਤੇ ਜੇਰ ਵੀ ਕਮਾਲ ਹੀ ਪਾਈ ਆ ਵੱਛੀ ਨਹੀਂ।
ਆ, ਵਾਹ ਖੁੱਲੀ ਖੁੱਲੀ ਪਾਈ ਹੈ।
ਹਾਂ, ਆਪਣੇ ਕੋਲ ਵੀਡੀਓ ਬਣੀ ਪਈ ਹੈਗੀ ਆ, ਭਾਵੇਂ ਕੋਈ ਕਲਿੱਪ ਵੀਰ ਲੈ ਲੇ।
ਹਾਂ
ਹਾਂਜੀ ਹਾਂਜੀ ਵੀਡੀਓ।
ਹਾਂ, ਲਓ ਵੀ ਜੇ ਅਰਜੁਨ ਪ੍ਰੋਪਰ ਦੋਸਤੋ ਚੰਗੀ ਪਾਈ ਹੈ, ਬਾਟਾ ਭਰ ਕੇ ਕਰਮਾਂ ਵਾਲੀ ਨੇ।
ਹਾਂਜੀ ਹਾਂ ਹਾਂ
ਤੇ ਇਧਰੋਂ ਤੁਹਾਨੂੰ ਨਿੱਕੇ ਨੂੰ ਹਿੱਕ ਦੇ, ਆਹ ਵੇਖੋ, ਆ ਬਹਿਣੀ ਵਾਲੇ ਪਾਸੋਂ ਵੇਖੋ, ਆਹ ਵੇਖੋ ਮੇਰਾ ਭਰਾ, ਆਹ ਵੇ, ਠੀਕ ਆ।
ਹਾਂ, ਠੰਡੀ ਬਹੁਤ ਆ ਵੀਰ ਜੀ, ਠੰਡੀ ਨੂੰ ਤੇ ਕਰਮਾਂ ਵਾਲੀ ਨੂੰ ਇਹ ਗੱਲ ਹੈਗੀ ਆ ਵੀ ਜਿੱਦਾਂ।
ਸੋ ਹਜੇ ਭਲਾ ਭੁਲਾ ਦੇ ਵਿੱਚ ਥੋੜੀ ਜਿਹੀ ਡੁੱਬੀ ਆ, ਬਾਕੀ ਥਣ ਵੇਖੋ ਪੂਰਾ ਹੱਥੀ ਮੁੱਠੀ ਵਾਲਾ ਸਾਹਮਣੇ ਆ ਜਾਣਾ ਇਹਦਾ।
ਹਾਂ ਹਾਂਜੀ
ਹਾਂ ਚੰਗੀ ਆ ਬੱਚੀ, ਬਹੁਤ ਪਿਆਰੀ ਆ।
ਹਾਂ
ਤੇ ਪਚਵੰਜਾ ਹਜ਼ਾਰ ਦੇ ਵਿੱਚ ਵੀਰ ਝੰਡੇ ਮਾਨਤਨ ਆਪੇ ਕਰਦੀ ਜਿੰਨਾ ਕੁ ਭੈਣ ਭਰਾਵਾਂ ਨੇ ਕਰਾਉਣਾ।
ਹਾਂਜੀ, ਕੋਈ ਨਹੀਂ ਵੀਰ ਜੀ ਕਰ ਦਾਂਗੇ। ਬਾਕੀ ਇਹਨਾਂ ਵਿੱਚ ਸਵੇਰੇ ਚੋਈ ਵੀ ਵਾਹਵਾ ਉਤਰਾਂ, ਵੈਸੇ ਬੱਚੀ ਕੋ ਬੈਠਾ ਨਹੀਂ ਜਾਂਦਾ।
ਠੀਕ ਆ, ਠੀਕ ਆ, ਠੀਕ ਆ ਵੀਰੇ,
ਹਾਂਜੀ ਹਾਂਜੀ, ਪੱਠਾ ਡੱਕਾ ਨਹੀਂ ਖਾਂਦੀ, ਮੈਂ ਕਿਹਾ ਚਲੋ ਡੰਗਰ ਇਹਨਾਂ ਨਾਲ ਪੱਠਾ ਡੱਕਾ ਖਾ ਲੈਂਦਾ।
ਠੀਕ ਆ, ਠੀਕ ਆ। ਲਓ ਵੀ ਬਹੁਤ ਪਿਆਰੀ ਵੱਛੀ ਪਹਿਲੇ ਨੰਬਰ ਤੋਂ ਦਿਖਾਈ ਤੁਹਾਨੂੰ।
ਹਾਂਜੀ ਹਾਂਜੀ
ਇੱਕ ਜਰਸੀ ਦੇ ਜਿਹੜੇ ਆਪਣੇ ਮਰੀਜ਼ ਨੇ ਵੀਰ, ਜਰਸੀ ਦੇ ਸ਼ੌਕੀਨ ਆ। ਆ ਜਰਸੀ ਦੇ ਵਿੱਚ ਤੋਹਫਾ ਦਿਖਾ ਦੇਣਾ, ਤੋਹਫਾ ਤੁਹਾਨੂੰ ਤੋਹਫਾ ਹੀ ਮਿਲੂਗਾ ਬਸ ਛੋਟੇ ਜਿਹੇ ਰੇਟ ਦੇ ਵਿੱਚ।
ਹਾਂਜੀ,
ਆ ਹਾਈਟ ਕੱਦ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ, ਮਗਰ ਵੀ ਇਹਦੇ ਵੱਛੀ ਆ।
ਬੱਚਾ ਵੀਰ ਜੀ ਇਹਦੇ ਬੱਚਾ ਵਾ।
ਆ ਮਗਰ ਬੱਚਾ ਆ ਗਿਆ ਜੀ, ਮਗਰ ਬੱਚਾ।
ਹਾਂ ਬੱਚਾ ਵਾ।
ਕਿੰਨੇ ਦਿਨਾਂ ਦਾ ਬੱਚਾ ਝੰਡੇ ਵੀਰ?
ਹਾਂ, ਇਹ ਵੀਰ ਜੀ ਹੋਊਗਾ, ਮੰਨ ਲਓ ਇਹ ਗੱਲ ਹੈਗੀ ਆ ਕੋਈ ਅੱਠ ਅੱਠਾਂ ਕੁ ਦਿਨਾਂ ਦਾ ਹੋਊ ਵੀਰ ਜੀ, ਅੱਠਾਂ ਦਸਾਂ ਦਿਨਾਂ ਦਾ ਪੂਰਾ ਹੀ ਆ ਬੱਚਾ ਜੇ ਵੇਖੋ।
ਲਓ ਵੀ ਅੱਠਾਂ ਦਿਨਾਂ ਦਾ ਬੱਚਾ, ਹਫ਼ਤੇ ਅੱਠਾਂ ਦਿਨਾਂ ਦੀ ਸਾਰੀ ਸੂਈ ਆ।
ਹਾਂ ਹਾਂ
ਮਗਰ ਚਲੋ ਬੱਚਾ ਬੱਚਾ ਆ ਗਿਆ ਹੈ, ਜਰਸੀ ਜੀ ਆ ਬੱਚਾ, ਠੀਕ ਆ।
ਹਾਂ,
ਤੇ ਇਸ ਵਕਤ ਝੰਡੇ ਵੀਰ ਜਿਹੜਾ ਦੁੱਧ ਚਵਾਉਣ ਵਾਲਾ ਕਿੰਨਾ ਹੋਊਗਾ?
ਦੁੱਧ ਵੀਰ ਜੀ ਇਹਦੇ ਕੋਲੇ ਇਸ ਟਾਈਮ ਪੱਕਾ ਹੋਊਗਾ ਜੀ ਅੱਠ ਕਿਲੋ।
ਆਹ ਵੇਖੋ ਜੀ,
ਹਾਂਜੀ, ਆ ਵੇਖੋ, ਏਦਾਂ ਹੀ ਮੰਨ ਲਓ ਕੋਈ ਇਹ ਗੱਲ ਹੈਗੀ, ਜਵਾਬ ਵੀ ਪੂਰਾ ਵਧੀਆ।
ਲਓ ਵੀ ਠੀਕ ਆ ਜੀ। ਇਹ ਤਾਂ ਜਿਹੜੀਆਂ ਆਪਣੀਆਂ ਭੈਣਾਂ ਕਹਿੰਦੀਆਂ ਰਹਿੰਦੀਆਂ ਨੇ ਵੀ ਕੋਈ ਛਾੜਾ ਵਾਲਾ ਡੰਗਰ ਨਾ ਮਿਲ ਜੇ, ਤੇ ਆਹ ਤੁਹਾਡੇ ਮਤਲਬ ਦੀ ਸ਼ੈ ਆ, ਠੀਕ ਆ ਜੀ।
ਹਾਂ ਬਸ। ਹਾਂਜੀ ਹਾਂ
ਕੋਈ ਲੱਤ ਛੱਡਦਾ ਇਹਨੂੰ ਪਤਾ ਨਹੀਂਗਾ, ਬਾਕੀ ਜਰਸੀ ਬਰੀਡ ਦੇ ਵਿੱਚ ਆ।
ਹਾਂ, ਕੋਈ ਭੂਰ ਛੱਟਾ ਵੀਰ ਜੀ, ਕੋਈ ਚਵਾਜ ਨਹੀਂ ਕੋਈ ਵੀ ਹੋਊ, ਭਾਵੇਂ ਕੋਈ ਹੱਥ ਬਣਾ ਲਾਵੇ।
ਆਹ ਵੇਖੋ ਜੀ, ਠੀਕ ਠੀਕ ਆ ਜੀ।
ਹਾਂਜੀ, ਤੇ
ਬਾਕੀ ਜਿਹੜੇ ਭਰਾ ਪਾਰਖੂ ਉਹਨਾਂ ਨੂੰ ਦੋ ਦੋ ਧਾਰਾਂ ਵੇਖ ਕੇ ਪਤਾ ਲੱਗ ਜਾਣਾ।
ਦੁੱਧ ਵੀ ਚਿੱਟਾ ਆਇਆ ਵੀਰ ਜੀ ਪੂਰਾ ਕਰਮਾਂ ਦਾ।
ਤੇ ਚਿੱਟਾ ਦੁੱਧ ਕਰਮਾਂ ਵਾਲੀ ਦਾ। ਬਾਕੀ ਬੂਥੀ ਬਾਥੀ ਵਿਖਾਈਏ। ਆਹ ਵੇਖੋ ਡੂੰਘ ਡਾਂਗ ਵੇਖੋ, ਬਿਲਕੁਲ ਛੋਟੀ ਬੂਥੀ ਆ, ਛੋਟਾ ਕੰਨ ਬੂਥੀ। ਤੇ ਰੇਟ ਜਦੋਂ ਤੁਸੀਂ ਐਡ ਦੇ ਵਿੱਚ ਸੁਣੋਗੇ, ਰੇਟ ਵੀ ਬਹੁਤ ਸੋਹਣਾ ਜਾਇਜ਼ ਰੇਟ ਆ। ਅੱਠ ਕਿਲੋ ਦੁੱਧ ਇਸ ਬੱਚੀ ਦੇ ਥੱਲੇ ਹੈਗਾ, ਜਿੰਨੇ ਕੁ ਰੇਟ ਦੀ ਤੁਸੀਂ ਲੈ ਜਾਣੀ ਹੈ ਤੇ ਅੱਠ ਨੌ ਅੱਠ ਨੌ ਲੀਟਰ ਬੜੇ ਹੱਸ ਕੇ ਦੁੱਧ ਨੇ ਕਰਮਾਂ ਵਾਲੀ ਨੇ ਚਵਾਈ ਜਾਣਾ, ਠੀਕ ਹੈ ਜੀ।
ਦਸ ਹੀ ਚਵਾਈ ਜਾਣਾ ਵੀਰ ਜੀ ਇਹਨੇ ਵਿਚਾਰੀ ਨੇ।
ਹਾਂ
ਮੰਨ ਲਓ ਇਹ ਗੱਲ ਹੈ ਕਿ ਡੇਢ ਲੱਖ ਦੀ ਮੈਂ ਤਾਂ ਇਹਨੇ ਹੁਣ ਮੁਕਾਬਲਾ ਕਰਨਾ ਕਰਮਾਂ ਵਾਲੀ ਨੇ।
ਹਾਂ
ਚਲੋ ਮੈਂ ਤਾਂ ਨਹੀਂ ਇਹਨੇ ਬਾਨਾ, ਬਾਕੀ ਇੰਨਾ ਵਾ ਵੀ ਨਾਲੇ ਤੁਹਾਨੂੰ ਪਤਾ ਥਾਂ ਥੋੜਾ, ਠੀਕ ਹੈ ਨਾ ਗੱਲ, ਪੱਠੇ ਥੋੜੇ।
ਹਾਂ, ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਸੀ ਵੀ ਜੱਟ ਦਾ ਮੁਕਾਬਲਾ ਦਸ ਮੈਨੂੰ ਕਿੱਥੇ ਆ, ਤੇ ਉਹ ਜਰਸੀ ਵਿੱਚ ਹੀ ਆਂਦੀ ਆ ਵੀ ਮੇਰਾ ਮੁਕਾਬਲਾ ਦਸ ਕਿੱਥੇ ਆ।
ਹਾਂ ਦਿੱਤੇ। ਹਾਂ ਆ ਬੱਚੀ ਦੱਸ ਕਿੱਥੇ ਆ, ਸਹੀ ਗੱਲ ਏਦਾਂ ਹੀ ਆ।
ਬੰਨੀ ਆਪਾਂ ਮੱਝਾਂ ਝੋਟੀਆਂ ਦੇ ਨਾਲ ਹੀ, ਪਰ ਇਹਨਾਂ ਨੂੰ ਮਖੌਲਾ ਕਰਦੇ ਵੀ ਦਸ ਤੇਰਾ ਮੁਕਾਬਲਾ ਹੈਗਾ ਮੇਰੇ ਨਾਲ।
ਹਾਂ ਹਾਂਜੀ ਹਾਂਜੀ, ਬਸ ਆ ਵੇਖੋ ਫਿਰ ਵੀਰ ਜੀ, ਮੂੰਹ ਵੇਖੋ ਕਰਮਾਂ ਵਾਲੀ ਦਾ।
ਹਾਂ
ਕੀ ਕਰਦਾ ਇਹ ਗੱਲ ਹੈਗੀ ਕਹਿੰਦੇ ਨੇ ਨਾ ਵੀ ਮੂੰਹ ਤੇ ਤੁਹਾਨੂੰ ਪਤਾ ਸਾਰੇ ਬੰਨਿਓ ਸਰੀਰ ਓਕੇ ਆ।
ਹਾਂ, ਮੁਖੜਾ ਵੇਖ ਕੇ ਮਰ ਗਿਆ ਨਹੀਂ ਇਹਨੂੰ ਨਿੱਕੇ ਵੀਰ ਤੋਰ ਲੈ ਇਹਨੂੰ।
ਹਾਂ ਤੇ ਹਾਂ ਹੂੰ।
ਬੱਚੀ ਬਹੁਤ ਪਿਆਰੀ ਦੋਸਤੋ, ਅੱਠ ਕਿਲੋ ਇਸ ਵਕਤ ਦੁੱਧ ਚਵਾ ਰਹੀ ਹੈ। ਅੱਠਾਂ ਦਿਨਾਂ ਦੀ ਸੂਈ ਹੈ ਤੇ ਅੱਠ ਹੀ ਕਿਲੋ ਦੁੱਧ ਆ।
ਹਾਂਜੀ ਹਾਂਜੀ। ਇੱਕ ਤਾਂ ਹੁੰਦਾ ਨਾ ਵੀਰ ਜੀ ਮੁਖੜਾ ਮੁਖੜਾ ਵੇਖ ਕੇ ਨਹੀਂ ਕੱਲਾ ਇੱਥੇ ਮਰਨਾ, ਇਹਦਾ ਇਹਨੇ ਸਾਰੇ ਹਿਸਾਬ ਨਾਲ ਦੁਖੜੇ ਭੰਨਣੇ ਆ।
ਪਤਾ ਨਹੀਂ ਵੀ ਬਾਰਾਂ ਦਿਨਾਂ ਤੱਕ ਜਾਂਦੀ। ਆ ਹਾਂ ਆ ਕੱਲੇ ਮੁਖੜੇ ਤੇ ਨਾ, ਬਾਕੀ ਦੁੱਖੜੇ ਵੀ ਦੂਰ ਕਰਨੇ ਆ।
ਠੀਕ। ਹਾਂ ਮੁਖੜੇ, ਹਾਂ ਦੁਖੜੇ ਵੀ ਇਹਨੇ ਦੂਰ ਕਰਨੇ। ਜਦੋਂ ਕਰਮਾਂ ਵਾਲੀ ਨੇ ਦੁੱਧ ਪਿਆਇਆ ਨਾ ਫਰਿੱਜ ਚੋਂ, ਇਹਨੇ ਦੁੱਧ ਨਾ ਨਾ ਮੁੱਕਣ ਦਿੱਤਾ, ਸਾਰੀਆਂ ਗਰਮੀਆਂ ਤੇ ਆਪੇ ਦੁਖੜੇ ਦੂਰ ਹੋ ਜਾਣੇ, ਮੁਖੜਾ ਵੇਖ ਕੇ ਵੀ ਤੇ ਦੁਖੜਾ ਵੀ ਦੁਖੜਾ ਵੀ ਟੁੱਟ ਜਾਣਾ।
ਹਾਂ ਹਾਂ ਆ ਬਿਲਕੁਲ ਬਿਲਕੁਲ।
ਠੀਕ ਹੈ।
ਬੱਚੀ ਬਹੁਤ ਪਿਆਰੀ ਹੈ ਦੋਸਤੋ, ਜਰਸੀ ਬਰੀਡ ਦੇ ਵਿੱਚ ਆ।
ਹਾਂਜੀ ਹਾਂ
ਬਾਕੀ ਤੁਸੀਂ ਗੁਣ ਤੇ ਧੀਰਾ ਸੀਲੀਆਂ ਵੇਖ ਹੀ ਲਈਆਂ ਨੇ ਤੇ ਥੱਲਿਓਂ ਵੀ ਕਰਮ ਵਾਲੀ ਵੇਖੋ, ਠੀਕ ਆ ਜੀ।
ਹੂੰ ਹਾਂ
ਆਹ ਵੇਖੋ ਜੀ, ਟਾਈਮ ਤੋਂ ਟਾਈਮ ਆਇਆ ਕਿ ਨਿਖੜ ਜਾਂਦੀ ਹੈ ਥੱਲਿਓਂ।
ਹਾਂ ਹਾਂ
ਕੱਲਾ ਕੱਲਾ ਥਣ, ਹੱਥੀ ਵਾਲਾ ਮੁੱਠੀ ਵਾਲਾ ਥਣ ਤੇ ਚਾਰੇ ਥਣ ਵੇਖੋ ਤੁਸੀਂ। ਆਹ ਸਪੇਸ, ਬਾਕੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਬੈਠ ਕੇ ਚਵਾਈ ਕਰੀ ਚੱਲੋ।
ਜਿੱਦਾਂ ਮਰਜ਼ੀ। ਹਾਂਜੀ ਹੂੰ
ਆਹ ਦੇਖੋ ਮੇਰਾ ਭਰਾ। ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹੂੰ
ਲੈ ਵੀ ਝੰਡੇ ਵੀਰੇ ਦਾ ਮੁੱਲ ਬੋਲਦੇ ਹੋ ਨਾ, ਦੇ ਦਈਏ।
ਮੁੱਲ ਵੀਰ ਜੀ ਇਹ ਗੱਲ ਹੈ ਵੇ ਭਾਊ ਲੋਕ ਸਾਂਦਾ ਨਾ ਉੜਦੀਆਂ ਵਾਲਾ ਹੀ ਕਰੋ। ਆਹੋ ਉੜਦੀਆਂ ਹੀ ਮੰਨ ਲਾ ਇਹ ਗੱਲ ਹੈਗੀ, ਉੜਦੀਆਂ ਹੀ ਕਰੀਏ।
ਉੱਡਦੀਆਂ ਜਾਣ ਕੇ ਜਿਹੜੀਆਂ ਆਹ ਉੱਡਦੀਆਂ
ਇਹ ਵੀਰ ਜੀ ਮੁੱਲ ਨਹੀਂ ਇਹਦਾ ਆਪਾਂ ਕਰਨਾ, ਛੱਤੀ ਹਜ਼ਾਰ ਦੀ ਦੇਣੀ, ਜੇ ਤੋਂ ਦੋ ਸੌ ਰੁਪਇਆ ਛੋੜ।
ਛੱਤੀ ਚੋਂ ਦੋ ਸੌ ਛੋਟ।
ਹਾਂ ਦੋ ਸੌ ਛੋੜ। ਦੁੱਧ ਦੀ ਅੱਠ ਕਿਲੋ ਦੀ ਵੀਰ ਜੀ ਫੁੱਲ ਗਰੰਟੀ, ਕੋਈ ਛੜ ਮਾਰ ਜੇ ਸੰਤ ਨੂਸ ਹੋਵੇ ਲੱਦ ਕੇ ਵੱਛੀ ਆਪਣੇ ਘਰੇ ਕੱਲ।
ਹਾਂ ਆ ਲਓ ਵੀ ਭਰਾਵੋ, ਬਹੁਤੇ ਚਲੋ ਆਪਣੇ ਭਰਾ ਕਿਸੇ ਗਰੰਟੀ ਦਾ ਆ।
ਦੁੱਧ ਅਗਲੇ ਦੀ ਗਰਮੀ ਅਗਲੇ ਦੀ ਗਰੰਟੀ ਦਾ, ਦੁੱਧ ਅਗਲੇ ਦੀ ਸੇਵਾ ਦਾ, ਭਾਵੇਂ ਕੋਈ ਦਸ ਚੋਲੇ, ਆਪਣੇ ਕੋਲ ਅੱਠ ਕਿਲੋ ਦੀ ਗਰੰਟੀ, ਦੋ ਡੰਗ ਭਾਵੇਂ ਚੋਲੇ। ਹਾਂਜੀ ਤੇ ਹਾਂ
ਲਓ ਵੀ ਕਿਸੇ ਭਰਾ ਦਾ ਸ਼ੌਂਕ ਆ ਵੀ ਚਲੋ ਅਫਸਰਾਂ ਵੱਛੀਆਂ ਖਰੀਦਣ ਦਾ ਸ਼ੌਂਕ ਆ ਵੀ ਤੀਹ ਤੀਹ ਚਾਲੀ ਚਾਲੀ ਹਜ਼ਾਰ ਦੀਆਂ ਅਫਸਰਾਂ ਵੱਛੀਆਂ ਖਰੀਦੀ ਜਾਂਦੇ, ਚਲੋ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂ ਹਾਂ
ਉਹ ਵੀ ਕੋਈ ਚੰਗੀ ਨਾਮੀ ਗ੍ਰਾਮੀ ਵੈੜ ਦੀ ਕਿਤੇ ਧੀ ਹੋਵੇ ਤੇ ਵੀ ਬਹੁਤ ਖਰੀਦਦਾਰੀ ਕਰਦੇ ਆ।
ਹਾਂਜੀ ਹਾਂ
ਇੱਧਰ ਕਰਮਾਂ ਵਾਲੀ ਜਿਹੜਾ ਬਿਲਕੁਲ ਜਿਵੇਂ ਝੰਡੇ ਵੀਰ ਨੇ ਪਹਿਲਾਂ ਦੱਸਤਾ ਵੀ ਫਰਿੱਜ ਦੇ ਵਿੱਚੋਂ ਕਰਮਾਂ ਵਾਲੀ ਦੁੱਧ ਨਹੀਂ ਮੁੱਕਣ ਦੇਣਾ, ਆਪ ਵੀ ਫਰਿੱਜ ਆ ਤੇ ਫਰਿੱਜ ਚੋਂ ਦੁੱਧ ਵੀ ਨਹੀਂ ਮੁੱਕਣ ਦੇਣਾ।
ਆ ਵੇਖੋ ਆ ਵੇਖੋ। ਹਾਂਜੀ ਜਿੱਧਰ ਦੀ ਮਰਜ਼ੀ ਆ ਵੇਖੋ ਵੀਰ ਜੀ, ਲੈ ਕੋਈ ਇਹਨੂੰ ਮੰਨ ਲਾ ਇਹ ਗੱਲ ਹੈਗੀ, ਇਹਨੂੰ ਕੋਈ ਹੈ ਪ੍ਰਵਾਹ?
ਵੇਖੋ ਜੀ, ਆ ਆ ਜਦੋਂ ਕਿਤੇ ਬਾਹਲਾ ਮੂਡ ਜਿਹਾ ਬਣਿਆ ਵੀ ਲਾਡ ਕਰਨਾ ਤੇ ਇਸੇ ਤਰ੍ਹਾਂ ਆਣ ਕੇ ਕਰ ਲਾ ਕੇ, ਠੀਕ ਆ ਜੀ।
ਵੇਖੋ ਜਿੱਦਾਂ ਮਰਜ਼ੀ ਨਵਾਈ ਆਵੇ ਚੋਈ ਆਵੇ। ਹਾਂਜੀ ਹਾਂਜੀ ਬਸ ਸਹੀ ਗੱਲ ਸਹੀ ਗੱਲ। ਹਾਂਜੀ ਵੀਰ ਜੀ ਇਹ ਵੀ ਪਹਿਲਾ ਹੀ ਆ ਸੂਆ।
ਹਾਂ, ਪਹਿਲਾਂ ਨਹੀਂ ਆ।
ਹਾਂਜੀ ਇਹ ਵੀ ਇਦਾਂ ਦੀ ਹੈ ਕਰਮਾਂ ਵਾਲੀ। ਆ ਵੇਖੋ ਸੀਲਿੰਗਾਂ, ਜਿੱਦਾਂ ਮਰਜ਼ੀ ਇਹਦੇ ਵੀ ਬਹਿ ਜਾਓ।
ਓਕੇ, ਲਓ ਵੀ ਪਹਿਲਾ ਸੂਆ ਦੋਸਤੋ ਵੈੜ ਆ।
ਆ ਵੇਖੋ। ਹਾਂਜੀ
ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਵਿਖਾਉਣੇ ਆ, ਬਿਲਕੁਲ ਥਣ ਤੁਸੀਂ ਚੈੱਕ ਕਰੋ। ਪਹਿਲਾ ਸੂਆ ਵੈੜ ਆ।
ਹੂੰ
ਆਹ ਵੇਖੋ ਤੁਸੀਂ ਥਣ ਕਰਮ ਵਾਲੀ ਨੂੰ, ਠੀਕ ਹੈ ਜੀ। ਕੱਲੀ ਕਹਿਣ ਵਾਲੀ ਗੱਲ ਨਹੀਂ ਵੀ ਇੱਥੇ ਆਣ ਕੇ ਬਾਅਦ ਚ ਥਣ ਨਾਲ ਹੱਥ ਚ ਆਉਂਦਾ ਫਿਰ। ਆਹ ਦੇਖੋ, ਅੱਜ ਝੰਡੇ ਵੀਰ ਦਿਨ ਕਿੰਨੇ ਹੋ ਗਏ ਇਹਨੂੰ?
ਹਾਂਜੀ ਹੂੰ। ਇਹਨੂੰ ਵੀਰ ਜੀ ਅੱਜ ਹੋ ਗਏ ਆ ਸੱਤ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ।
ਸੱਤ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ ਹਾਂ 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 ਵੱਛੀ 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 ਵੀਰ ਜੀ ਬਹੁਤ ਵਧੀਆ।
ਲਓ ਵੀ ਸੱਤ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਹੈ ਜੀ। ਮਗਰ ਤੇ ਬੱਚਾ ਵੱਛੀ ਹੈ, ਮਗਰ ਵੱਛੀ ਆ।
ਵੇਖੋ ਬਰੀਡ ਵਾਲੀ, ਵੇਖੋ ਵੱਛੀ ਕਿੰਨੀ ਸੋਹਣੀ ਹੈ।
ਹਾਂ, ਮਗਰ ਵੱਛੀ ਬੜੀ ਪਿਆਰੀ ਆ, ਕਰਾਈਏ ਚੈੱਕ।
ਆ ਵੇਖੋ ਆ ਵੇਖੋ।
ਆਹ ਦੇਖੋ ਜੀ, ਆ ਬਿਲਕੁਲ ਬਿਲਕੁਲ।
ਹਾਂ ਦੋ ਜੇ ਕਰਮਾਂ ਵਾਲੀਆਂ। ਹਾਂ ਇਹ ਹਾਂ
ਲਓ ਵੀ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ ਝੰਡੇ। ਇਹਨੂੰ ਕੋਈ ਫਿਰ ਦੱਸਿਓ ਦਿਨ ਕਿੰਨੇ ਦੱਸੇ ਵੀਰੇ?
ਇਹਨੂੰ ਵੀਰ ਜੀ ਸੱਤ ਅੱਠ ਦਿਨ ਹੋ ਗਏ ਸੂਈ ਨੂੰ ਅੱਜ।
ਹਫਤਾ ਅੱਠ ਕੁ ਦਿਨ ਦਾ ਸਮਾਂ ਹੋਇਆ।
ਹਾਂਜੀ ਹਾਂਜੀ
ਇਸ ਵਕਤ ਕਿੰਨਾ ਕੁ ਦੁੱਧ ਤੇ ਚੱਲਣ ਡਈ ਆ?
ਇਹਦੇ ਕੋਲੇ ਵੀਰ ਜੀ ਨੌ ਦਸ ਕਿਲੋ ਦੁੱਧ ਪੱਕਾ ਵਾ ਹੁਣ।
ਲਓ ਵੀ ਨੌ ਦਸ ਕਿਲੋ ਦੁੱਧ, ਨੌ ਦਸ ਕਿਲੋ ਦੁੱਧ ਦੀ ਦੋਸਤੋ ਮਾਲਕਨ ਹਜੇ ਆ।
ਹਾਂਜੀ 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 ਹਾਂ
ਮੈਲੇ ਮੂਲੇ ਤੇ ਚੱਲਣਾ ਕੱਲ ਨੂੰ ਹਜੇ ਨੇ ਕਰਮ ਵਾਲੀ ਨੇ, ਤੇ ਦੁੱਧ ਹੋਰ ਵੀ ਵਧੂਗੀ।
ਹਾਂਜੀ ਹਾਂਜੀ ਹਾਂ ਮੈਲਾ ਮੂਲਾ ਤਾਂ ਚੱਲ ਪਈ ਵੀਰ ਜੀ, ਆ ਵੇਖੋ ਮੈਲਾ ਲੱਗਣ ਦਿਆ ਵਾ, ਚੱਲ ਪਈ ਮੈਲਾ ਰਾਤ ਦੀ ਨਾ ਕਰਮਾਂ ਵਾਲੀ।
ਠੀਕ ਹੈ, ਠੀਕ ਆ, ਠੀਕ ਆ।
ਹਾਂਜੀ
ਵੀ ਥਣ ਦੀ ਜੇਕਰ ਗੱਲ ਕਰ ਲਈਏ ਨਾ ਕਿਸਾਨ ਵੀਰੋ, ਤੇ ਬਿਲਕੁਲ ਹੱਥ ਦੀ ਵਿਚਲੀ ਉਂਗਲ ਨਾ ਜਿਹੜੀ ਸਭ ਤੋਂ ਵੱਡੀ, ਉਹਦੇ ਜਿਹੜਾ ਥਣ ਲੱਗਾ ਕਰਮ ਵਾਲੀ ਨੂੰ।
ਹਾਂ
ਤੇ ਬਾਕੀ ਦੁੱਧ ਇਸ ਵਕਤ ਤੁਹਾਨੂੰ ਨੋਟ ਕਰਾ ਹੀ ਦਿੱਤਾ ਵੀ ਜਿੰਨੇ ਤੇ ਚੱਲਣ ਡਈ ਆ।
ਹਾਂ
ਵੱਧ ਜੂਗੀ ਕਰਮਾਂ ਵਾਲੀ, ਬਾਕੀ ਧੀਰੀ ਬਹੁਤ ਆ।
ਵੀਰ ਜੀ ਸੇਵਾ ਤੇ ਜਿੰਨਾ ਕੋਈ ਸੇਵਾ ਕਰ ਲੂਗਾ ਚੋਲੂਗਾ, ਆਪਾਂ ਜਿੰਨਾ ਹੈਗਾ ਵੀਰ ਜੀ ਆਪਾਂ ਓਨਾ ਹੀ ਕਹਿਣਾ ਵਾ, ਠੀਕ ਹੈ ਨਾ ਗੱਲ?
ਆ ਆ ਆਪਾਂ ਤਾਂ ਮੌਕੇ ਦੀ ਗੱਲ ਕਰੀਏ ਨਾ ਝੰਡੇ ਵੀਰ।
ਮੂੰਹ ਦੀਆਂ ਗੱਲਾਂ ਨਹੀਂ ਹੁੰਦੀਆਂ।
ਆ
ਕਹੇ ਨੂੰ ਮੰਨ ਲਓ ਇਹ ਗੱਲ ਕੋਈ ਆਵੇ ਵੇਖ ਕੇ ਤੇ ਦੁੱਧ ਚੋ ਕੇ ਦੋ ਡੰਗ ਤਸੱਲੀ ਕਰੇ।
ਆ ਕਰੇ।
ਐਵੇਂ ਜਿਹੜਾ ਆਪਾਂ ਮੰਨ ਲਾ ਇਹ ਗੱਲ ਹੈਗੀ ਆਖ ਦੇਣਾ ਜੀ ਫਲਾਨਾ ਜੀ ਇਹ ਠੱਗ ਆ ਜੀ ਉਹ ਆ ਜੀ, ਮੈਂ ਆਪ ਕੋਈ ਲੀਡ ਕੋਈ ਲਵੇੜਦਾ ਕਿਤੇ, ਠੀਕ ਹੈ ਨਾ ਗੱਲ?
ਨਾ ਜੀ ਨਾ, ਨਾ ਕੋਈ ਧੱਕੇ ਨਾਲ ਲਿਆ ਜਾਂਦਾ ਮਾਲ ਤੇ ਨਾ ਹੀ ਦਿੱਤਾ ਜਾਂਦਾ ਜੀ।
ਬਸ ਜੇ ਹੁਣ ਕਿਸੇ ਨੂੰ ਵੀ ਚੰਗੀ ਲੱਗਦੀ ਆ ਨਾ ਮੰਨ ਲਾ, ਕਹੇ ਦੀਆਂ ਮੂੰਹ ਨਾਲ ਨੀ ਤੈਨੂੰ ਪਤਾ, ਮੂੰਹ ਨਾਲ ਦੇ ਕੁੱਤੇ ਬਥੇਰੇ ਭੌਂਕ ਦਿੰਦੇ, ਮਾੜਾ ਜਿਹਾ ਕਮੈਂਟਾਂ 'ਚ ਠੱਗ ਲਿਖ ਦਿੰਦੇ ਆ, ਲਿਖੀ ਜਾਣ ਜੋ ਮਰਜ਼ੀ ਕਰੀ ਜਾਣ।
ਆ ਆ ਆ
ਅਸੀਂ ਮੰਨ ਲਓ ਇਹ ਗੱਲ ਹੈਗੀ ਆ, ਡੂਢ ਕਿੱਲਾ ਪੈਲੀ ਵਲ ਕੇ ਬੈਠੇ ਅਸੀਂ ਠੱਗ ਥੋੜਾ ਵਾ, ਠੀਕ ਹੈ ਨਾ ਗੱਲ?
ਹਾਂ ਬਿਲਕੁਲ ਬਿਲਕੁਲ ਬਿਲਕੁਲ
ਕੋਈ ਚੋਵੇ ਆਪਣਾ ਜਿੱਦਾਂ ਮਰਜ਼ੀ ਵੀਰ ਜੀ ਤਸੱਲੀ ਕਰੇ। ਆ ਵੇਖੋ ਕੋਈ ਕਹਿੰਦੇ ਆਪਾਂ ਮੰਨ ਲਾ ਜਿੱਦਾਂ ਮਰਜ਼ੀ ਵੱਛੀਆਂ ਥੱਲੇ ਬਹਿ ਜੇ, ਠੀਕ ਹੈ ਗੱਲ?
ਬਿਲਕੁਲ ਜੀ ਬਿਲਕੁਲ ਬਿਲਕੁਲ। ਲਓ ਵੀ ਸੱਜੇ ਖੱਬੇ ਅੱਗੋਂ ਪਿੱਛੋਂ ਜਿਹੜੇ ਬੰਨੇ ਮਰਜ਼ੀ ਬਾਹਾਂ ਕੱਢ ਕੱਢ ਕੇ ਤਸੱਲੀ ਕਰੀ ਚਲੋ।
ਹਾਂ ਬਸ ਵੇਖੋ ਜਿੱਦਾਂ ਮਰਜ਼ੀ ਆ ਵੇਖੋ, ਨਹੀਂ ਤੇ ਲੱਤ ਲਾਉਣ ਦਿੰਦੀਆਂ ਹੱਥ ਮੰਨ ਲਓ, ਠੀਕ ਹੈ ਨਾ ਗੱਲ?
ਹਾਂ ਸੋ ਇਸ ਤੋਂ ਬਾਅਦ ਤਾਂ ਚਲੋ ਤਸੱਲੀ ਜਿੰਨੀ ਆਪਾਂ ਕਰਾ ਸਕਦੇ ਉਨੀ ਕਰਵਾ ਦੇਵਾਂ।
ਹਾਂ ਬਾਕੀ ਇਹ ਗੱਲ ਹੁੰਦੀ
ਤੇ ਬਹੁਤ ਸੋਹਣਾ ਢਾਂਚਾ ਬੈਠ ਦਾ, ਚੰਗੀ ਹੈ, ਬੜੀ ਪਸੰਦ ਆਊਗੀ ਝੰਡੇ।
ਬਸ ਬਸ ਹਾਂਜੀ
ਬੱਚੀ ਚੰਗੀ ਆ, ਮੁੱਲ ਵੀ ਚੰਗਾ, ਪਰ ਚੰਗਾ ਉਸ ਪਾਸਿਓਂ ਵੀ ਲੈ ਦੇ ਵਾਲੇ ਪਾਸਿਓਂ।
ਲੈ ਦੇ ਵਾਲੇ ਪਾਸੋਂ ਵੀਰ ਜੀ ਦੋ ਹਜ਼ਾਰ ਮਾਨ ਕਰਨਾ ਚਾਲੀ ਚੋਂ ਆਪਾਂ।
ਚਾਲੀ ਚੋਂ ਅਠੱਤੀ ਦਾ ਗਿਫਟ ਦੇਣਾ ਫਿਰ।
ਹਾਂਜੀ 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 ਸੈਂਤੀ ਦਾ ਹੀ ਦੇ ਦਾਂਗੇ ਵੀਰ ਜੀ।
ਲਓ ਜੀ ਚੱਕੋ ਵੀ ਸੈਂਤੀ ਹਜ਼ਾਰ ਦੀ ਵੈੜ ਮੇਰਾ ਭਰਾ ਵੇਖੋ, ਸੈਂਤੀ ਹਜ਼ਾਰ ਦੀ ਵੈੜ, ਮਗਰ ਬੱਚੀ ਆ, ਬੱਚੀ ਵੀ ਬੜੀ ਸੋਹਣੀ ਤੋਹਫਾ ਚੀਜ਼ ਆ।
ਹਾਂਜੀ ਸੈਂਤੀ ਦਾ ਹੀ ਗਿਫਟ ਦੇ ਦਾਂਗੇ। ਹਾਂ ਤੇ ਹਾਂਜੀ ਹਾਂਜੀ ਹਾਂ ਹਾਂ ਠੰਡੀ ਤੇ ਐ ਵੇਖ ਲਓ ਹੈਂ, ਜਿੰਨੀ ਵਾਰੀ ਮੰਨ ਲਓ ਭਾਵੇਂ ਕਰਮਾਂ ਵਾਲੀ ਨੂੰ ਦਸ ਹਰੀ ਚੋਲੋ ਦਿਹਾੜੀ ਦਾ, ਜਿੰਨੀ ਵਾਰੀ ਚਾਹ ਬਣਾਉਣੀ ਭਾਵੇਂ ਓਨੀ ਵਾਰੀ ਚਾਹ 'ਚ ਸਿੱਧਾ ਹੀ ਇੱਥੋਂ ਚਾਹ 'ਚ ਪਾਓ ਤਾਜ਼ਾ।
ਤੇ ਬਾਕੀ ਆਪਾਂ ਤੁਹਾਨੂੰ ਸਾਰੇ ਪਾਸੋਂ ਦਿਖਾਈ ਦਿੱਤੀ ਕਰਮਾਂ ਵਾਲੀ। ਆਹ ਵੇਖੋ ਮੇਰਾ ਵੀ, ਆਹ ਵੇਖ, ਆਹ ਵੇਖੋ, ਠੀਕ ਆ ਜੀ। ਹਾਂ ਆਹ ਵੇਖੋ, ਹਾਂ ਬਿਲਕੁਲ ਵੀਰ ਝੰਡੇ ਬਹੁਤ ਜਾਇਜ਼ ਰੇਟ ਦੇ ਵਿੱਚ ਆ।
ਹਾਂਜੀ ਤੇ ਹਾਂ
ਇਧਰ ਇੱਕ ਤੋਹਫਾ ਇੱਕ ਹੋਰ ਦਿਖਾਉਣੇ, ਤੋਹਫੇ ਦਾ ਤੋਹਫਾ, ਠਾ ਤੋਹਫਾ। ਇਧਰ ਦੇਖੋ ਝੋਟੀ ਬਹੁਤ ਪਿਆਰੀ ਹੈ ਤੇ ਝੰਡੇ ਵੀਰ ਦਾ ਸੂਆ ਪਹਿਲਾ।
ਪਹਿਲਾ ਪਹਿਲਾ ਸੂਆ ਵੀਰ ਜੀ, ਪਹਿਲਾ ਸੂਆ, ਮਿੱਠੀ ਏਡੀ ਤੇ ਮੰਨ ਲਓ ਇਹ ਗੱਲ ਹੈਗੀ ਆਪ ਵੀ ਕੱਟੀ ਤੇ ਮਗਰ ਵੀ ਕੱਟੀ।
ਹਾਂ ਹਾਂ
ਆ ਵੇਖੋ ਹਾਂਜੀ ਆ ਵੇਖੋ ਹਾਂ
ਲੈ ਵੀ ਕਰੋ ਗੱਲ, ਬੱਚਾ ਬਹੁਤ ਸੋਹਣਾ ਪਾਇਆ ਮਗਰ ਨਾ, ਇੱਕ ਰੰਗ ਕੱਟੀ ਹੈ, ਪੂੰਛ ਕੋਈ ਦੋ ਇੰਚ ਵਾਈਟ ਆ ਮਗਰ।
ਹਾਂਜੀ ਹਾਂਜੀ ਬਹੁਤ ਵੇਖੋ ਕੱਟੀ ਵੇਖੋ ਮੰਨ ਲਓ।
ਬਾਕੀ ਵੇਖੋ ਤੁਸੀਂ ਪੁੱਠਾ ਪੱਠਾ ਵੇਖੋ ਝੋਟੀ ਦਾ, ਕੱਟੀ ਦਾ ਪੁੱਠਾ ਵੇਖੋ।
ਹਾਂ ਕਹੇ ਨੇ ਵੀਰ ਜੀ ਵੇਖਣ ਨੂੰ ਆਖਣਾ ਵੀ ਦੋ ਮਹੀਨੇ ਦੀ ਹੋਊ ਕੱਟੀ। ਕੱਟੀ ਅੱਜ ਸਾਰੀ ਤੈਨੂੰ ਮੈਂ ਦੱਸਣ ਦਿਆਂਗੇ ਅਠਾਰਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਕੱਟੀ ਆ।
ਲਓ ਵੀ ਬਿਲਕੁਲ ਕੋਕੇ ਜਣੇ ਪਏ ਆ, ਚੋਟੀ ਸੀਗੀ।
ਹਾਂ ਗਾੜ ਗਾੜ ਬੜੀ ਆ ਵੀਰ ਜੀ, ਗਾੜ ਬੜੀ ਝੋਟੀ ਨੂੰ ਕਰਮਾਂ ਵਾਲੀ ਨੂੰ।
ਹਾਂ
ਤੇ ਮੰਨ ਲਓ ਇਹ ਗੱਲ ਹੈਗੀ ਆ ਵੀ ਫਿਰ ਪਿੱਠਾ ਪਿੱਠ ਪੂੜਾ ਵੇਖੋ, ਥੱਲਾ ਵੇਖੋ, ਮੰਨ ਲਓ ਸਾ ਲਾ ਲਓ ਵੀ ਦਸ ਕਿੱਲੋ ਵੀਰ ਜੀ ਦੁੱਧ ਝੋਟੀ ਕੋਲੇ ਕੰਡੇ ਵਾਲਾ ਹਾਜ਼ਰਾ, ਠੀਕ ਹੈ ਜੀ।
ਹਾਂ ਹਾਂ ਕਰੋ ਗੱਲ ਵੀ।
ਜਿੱਦਾਂ ਮਰਜ਼ੀ ਮੰਨ ਲਓ ਕਿ ਦੋ ਡੰਗ ਚੋਲੇ ਚਵਾਜ ਫਾਲਟ ਹੋਵੇ, ਦੋ ਕਿੱਲੋ ਤੋਂ ਗਾੜ ਝੋਟੀ ਦੀ ਘੱਟ ਹੋਵੇ, ਠੀਕ ਹੈ ਨਾ ਗੱਲ?
ਹਾਂ ਆ ਹਾਂ
ਉਸ ਗੱਲ ਦੀ ਵੀ ਆਪਣੀ ਫੁੱਲ ਗਾਰੰਟੀ ਹੋਊਗੀ।
ਨਿੱਕੇ ਮਾੜੀ ਅੱਗੋਂ ਘੁਮਾ ਲਿਆ, ਝੋਟੀ ਦਾ ਬਹੁਤ ਸੋਹਣਾ ਚੱਡਾ ਲੇਵਾ, ਬੜਾ ਕਮਾਲ ਦਾ।
ਹਾਂ ਅੱਗੋਂ ਘੁਮਾ ਕੇ ਲਿਆ ਪੁੱਤ। ਹਾਂ ਬੱਚੇ ਤੇ ਲੈ ਜਾ ਪੁੱਤ, ਨਾਲ ਕੱਟੀ ਖੋਲ ਲਾ, ਕੱਟੀ ਦੀ ਜ਼ਿਆਦਾ ਬੱਚੇ ਦਾ ਕਰਦੀ ਆ।
ਕੋਈ ਬੱਚੇ ਦਾ ਲੈ ਚੱਲ ਇੱਕ ਵਾਰੀ, ਇੱਕ ਵਾਰੀ ਬੱਚਾ ਵਿਖਾ ਲਿਆ ਮਾੜਾ ਜਿਹਾ ਨੂੰ, ਬੱਚਾ ਵਿਖਾ ਲਿਆ, ਠੀਕ ਹੈ ਜੀ।
ਹਾਂਜੀ ਹਾਂਜੀ ਤੇ ਹਾਂ ਫਿਰ ਪਿਓਰ ਵੀਰ ਜੀ ਚਾਰ ਦੰਦ ਝੋਟੀ ਆ।
ਆਹ ਦੇਖੋ ਇਹ ਚੌਕੀ ਝੋਟੀ ਆ, ਕਨਫਰਮ ਹੀ ਆ।
ਹਾਂਜੀ ਚੌਗੀ, ਹਾਂ ਕਨਫਰਮ ਕੋਈ ਜਿੱਦਾਂ ਮਰਜ਼ੀ।
ਛੇ ਕੰਨੀਆਂ ਖੜੀਆਂ ਖਲੋਤੀਆਂ ਹੈ, ਛੇ ਕੰਨੀਆਂ ਖੜੀਆਂ ਨੇ ਫਿਰ।
ਹਾਂਜੀ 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 ਖੜੀਆਂ ਖਲੋਤੀਆਂ ਮੰਨਾਂ ਵੀ ਜਿਹੜੀਆਂ ਕੱਢੀਆਂ ਹੀ ਆ ਜੇ ਚੌਗੀ ਦੀਆਂ ਦੰਦੀਆਂ ਨੇ। ਚਲੋ ਚੌਗੀ ਕੋਈ ਪਿਓਰ ਚੌਗੀ ਮੰਨ ਲੈ, ਭਾਵੇਂ ਕੋਈ ਦੰਦ ਫੜ ਕੇ ਮੂੰਹ ਫੜ ਕੇ ਵੇਖ ਕੇ ਮੰਨ ਲਾ ਕੋਈ ਵੀਰ ਪੈਸੇ ਦੇ ਦੇ।
ਹੂੰ ਹਾਂ ਲਓ ਵੀ ਬਾਕੀ ਬਾਕਮਾਲ ਝੋਟੀ ਆ, ਕੱਲੀ ਕਹਿਣ ਵਾਲੀ ਗੱਲ ਨਹੀਂ ਮੇਰੇ ਭਰਾਵਾਂ ਨੂੰ।
ਹਾਂ ਹਾਂ
ਮੱਥਾ ਵੇਖੋ ਤੁਸੀਂ, ਬਲੈਕ ਮੱਥਾ, ਕੱਟੀ ਦੀ ਬਿਲਕੁਲ ਸ਼ਾਹੀ ਸ਼ੂਈ ਚੈੱਕ ਕਰ ਲਓ।
ਹਾਂ ਹੂੰ ਬਾਕੀ ਦੁੱਧ ਵੀਰ ਜੀ ਦਸ ਕਿੱਲੋ ਦੁੱਧ ਆ।
ਤੇ ਝੰਡੇ ਤੇ ਥੱਲੇ ਦੁੱਧ ਇੱਕ ਵਾਰੀ ਫਿਰ ਕਨਫਰਮ ਕਰਾ ਦੇ।
ਬੰਦਿਆਂ ਨੇ ਨਾ ਮੰਨ ਲਓ ਇਹ ਗੱਲ ਹੈਗੀ ਆ ਇਹਦੀ ਹਰਿਆਣਾ ਮਈਆਂ ਬੜੀਆਂ ਚੰਗੀਆਂ ਬੰਦਿਆਂ ਕੋ ਜਿੱਥੋਂ ਆਈ ਏ ਵੱਡੀ, ਮੰਨ ਲਓ ਇਹ ਗੱਲ ਹੈਗੀ ਆ ਕੱਟੀ ਆ ਮੈਂ ਦੀ, ਤੇ ਉਹਨਾਂ ਮਰ ਹਰਿਆਣਿਓ ਮੰਨ ਲਓ ਇਹ ਗੱਲ ਹੈਗੀ ਆ ਵੀ ਐਮ ਉਨੱਤੀ ਦੀ ਇਹ ਆਪ ਜੇ ਕਰਮਾਂ ਵਾਲੀ।
ਹਾਂ ਹਾਂ ਹਾਂਜੀ ਇਹ ਆਪ।
ਹਾਂਜੀ ਹਾਂਜੀ। ਤੇ ਉਹ ਜਿਹੜਾ ਉਹਨਾਂ ਸੀਵਨ ਭਰਾਇਆ ਉਹ ਵੀ ਚੰਗਾ ਵਧੀਆ ਭਰਾਇਆ ਵਾ ਕੋਈ ਉਹਨਾਂ ਨੇ, ਮੰਨ ਲਓ ਕੋਈ ਅਰਜਨ ਕੋਂਗਰ ਕੋਈ ਵੀ ਮੰਨ ਲਓ ਲਾ ਲਓ, ਠੀਕ ਜਿਹੜੀ ਮਗਰ ਕੱਟੀ ਆ।
ਹੂੰ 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 ਹੂੰ। ਚਲੋ
ਬਾਕੀ ਵੀਰ ਜੀ ਦਿਹਣੀ ਦਈ ਆ, ਵੇਖੋ ਬਰੀਡ ਕੱਟੀ ਵੇਖੋ ਪੁੱਠਾ ਮੰਨ ਲਾ।
ਮੈਂ ਕੱਟੀ ਦਾ ਪੁੱਠਾ ਚੈੱਕ ਕਰ ਲਾ ਝੰਡੇ, ਡੇਢ ਦੋ ਗਿੱਠ ਚੌੜਾ ਪੁੱਠਾ ਹੀ ਆ, ਡੇਢ ਗਿੱਠ।
ਹਾਂ ਹਾਂਜੀ ਹਾਂਜੀ। ਜੇ ਮੰਨ ਲਾ ਇਹ ਗੱਲ ਹੈਗੀ ਉਹ ਘੁਮਾ ਪੁੱਤ ਆ ਦਰਸ਼ਨ ਕਰਾ ਕਰੀ।
ਨਿੱਕੇ ਵੀਰੇ ਇੱਕ ਵਾਰੀ ਹੋਰ ਘੁਮਾ ਗਿਆ ਮਾੜੇ ਦਰਸ਼ਨ ਕਰਾ ਮੇਰੇ ਭਰਾ ਨੂੰ। ਇੱਧਰ ਵਿਖਾ ਮਾੜਾ, ਦਸ ਕਿਲੋ ਦੋਸਤੋ ਧਾਰਾ ਝੋਟੀ ਥੱਲੇ ਤੇ ਸ਼ਾਹੀ ਚੈੱਕ ਕਰੋ, ਇੱਕ ਰੰਗ ਦੀ ਝੋਟੀ ਆ, ਇੱਕ ਰੰਗ ਹੀ, ਠੀਕ ਆ ਜੀ।
ਹਾਂ ਹਾਂ ਇੱਕ ਤੋਂ ਹਾਂਜੀ
ਮਗਰ ਕੋਈ ਦੋ ਚਾਰ ਪੂਛ ਤੇ ਵਾਲ ਚਿੱਟੇ ਤੁਹਾਨੂੰ ਨਜ਼ਰ ਆਉਣਗੇ, ਇੱਥੇ ਆਣ ਕੇ ਵੀ ਵੇਖੋਗੇ ਤੇ ਜਿਹੜੀ ਗੱਲ ਕਹੀ ਆ ਉਹ ਨਿਕਲੂਗੀ।
ਹਾਂ ਆ ਵੇਖੋ। ਹਾਂਜੀ ਹਾਂਜੀ। ਚਵਾਈ ਜਿਹੜੀ ਨਕਲ ਕਵਾਂਗੇ ਵੀਰ ਜੀ ਉਹ ਬਲ ਕਹਿਣ ਦੇ ਕਹਿਣ ਦੀਆਂ ਗੱਲਾਂ ਨਹੀਂ ਹੁੰਦੀਆਂ, ਕਰਕੇ ਵੀ ਬੰਦੇ ਨੂੰ ਵਿਖਾਉਣਾ ਚਾਹੀਦਾ ਕੁਛ।
ਹਾਂ
ਇਹ ਨਹੀਂ ਮੰਨ ਲਓ ਵੀ ਆਪਾਂ ਐਵੇਂ ਜਿਹੜਾ ਗੱਲ ਹੈਗੀ ਆ ਕੋਈ ਚੀਜ਼ਾਂ ਮੰਨ ਲਓ ਇਹ ਗੱਲ ਕਾਹ ਪੁੱਤ ਨਾ ਕਰ ਕਰਮਾ ਲਈਏ। ਆ ਵੇਖੋ ਚੱਡਾ ਵੇਖੋ, ਮੰਨ ਲਓ ਕੋਈ ਆਇਆ ਕਿਤੇ ਕੋਈ ਵਿਖਾ ਦੇ, ਮੰਨ ਲਓ ਇਹ ਸੀਲੀਆਂ ਵੇਖੋ ਫਿਰ ਕਰਮਾਂ ਵਾਲੀ ਨੂੰ ਇਦਾਂ ਹੀ ਬਹਿ ਜਾਓ ਮਾਤਾ।
ਆ ਦੇ ਹੈ ਬੜਾ ਟਿਕਾਣੇ ਦੇ ਆ ਚੱਡਾ ਝੰਡੇ ਵੀਰ।
ਹਾਂਜੀ ਹਾਂਜੀ। ਚਵਾ ਵੀ ਫਿਰ ਵੀਰ ਜੀ ਇੱਕ ਨੰਬਰ ਦਾ ਵਾ, ਕੋਈ ਇਹ ਨਹੀਂ ਮੰਨ ਲਓ ਆ ਵੇਖੋ ਕਿਤੇ ਲੱਤ ਨਾ ਲਾਊਗੀ ਕਰਮਾਂ ਵਾਲੀ, ਇਹੋ ਜਿਹੀਆਂ ਮੰਨ ਲਓ ਇਹ ਗੱਲ ਹੈਗੀ ਆ।
ਲੈ ਵੀ ਠੀਕ ਆ ਜੀ, ਲੈ ਵੀ ਬਹੁਤ ਸੋਹਣੀ ਲਵੀ ਝੋਟੀ ਆ, ਪਿੱਠ ਪੁੱਠੇ ਦੀ ਬਹੁਤ ਸੋਹਣੀ ਹੈ, ਛਾਈ ਬਹੁਤ ਵਧੀਆ, ਰਿੰਗੇ ਸਿੰਗੀ ਹੈ, ਬਿਲਕੁਲ ਛੋਟਾ ਸਿੰਗ, ਠੀਕ ਹੈ ਜੀ, ਜਿਵੇਂ ਆਪਾਂ ਕਹਿ ਦਿੰਦੇ ਵੀ ਗੋਲ ਸਿੰਗ ਆ ਤੇ ਕੋਕੇ ਜੜੇ ਪਏ ਆ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂਜੀ। ਗੋਲ ਸਿੰਘ ਸਾਰੇ ਬੰਨੇ ਵੀਰ ਜੀ, ਕਹੇ ਬੰਨੇ ਹੋਣੀ ਕਰਮਾਂ ਵਾਲੀ ਖੁੰਝੀ।
ਬੜੀ ਹੈ, ਬਹੁਤ ਪਿਆਰੀ ਮੂਰਤੀ ਹੈ ਕਰਮਾਂ ਕੇ, ਹਾਂ ਘਰ ਦਾ ਸ਼ਿੰਗਾਰ ਤੇ ਸਭ ਤੋਂ ਹਾਂ
ਮੰਨ ਲਓ ਇੱਕ ਤੇ ਮੂਰਤ ਮੂਰਤ ਘਰ ਦਾ ਸ਼ਿੰਗਾਰ ਆ ਵੀਰ ਜੀ। ਹਾਂਜੀ, ਫਿਰ ਮਗਰ ਵੀ ਸ਼ਿੰਗਾਰ ਵਾਲਾ, ਹੁਣ ਕਈ ਹੁਣ ਕੱਟਿਆਂ ਤੋਂ ਆਖ ਦਿੰਦੇ ਵੀ ਕੱਟਾ ਨਹੀਂ ਹੋਣਾ ਚਾਹੀਦਾ ਮਗਰ, ਠੀਕ ਹੈ ਨਾ ਗੱਲ।
ਹਾਂ ਹਾਂ ਪੂਰੀ ਪੂਰੀ
ਹੁਣ ਉਹ ਉਸ ਗੱਲੋਂ ਵੀ ਕਰਮਾਂ ਵਾਲੀ ਪੂਰੀ ਆ, ਠੀਕ ਹੈ ਨਾ ਗੱਲ। ਇਹ ਆ ਵੀ ਕੋਈ ਮੰਨ ਲਓ ਸਾਈਡ ਨਹੀਂ, ਕੋਈ ਬਾਈ ਨਹੀਂ, ਕੋਈ ਐ ਪਸਮਾ ਆ ਵੇਖੋ ਆ ਵੇਖੋ।
ਮੈਂ ਨਾ ਵੀ ਬਹੁਤ ਵਧੀਆ ਕਿ ਆਹ ਦੇਖੋ
ਹਾਂਜੀ, ਵੀ ਮੰਨ ਲਓ ਕਈ ਪਹਿਲਾਂ ਤੁਹਾਨੂੰ ਪਤਾ ਹੱਥ ਨਹੀਂ ਲਾਉਣ ਦਿੰਦੀਆਂ ਤੇ ਹਾਂ
ਬਹੁਤ ਵਧੀਆ। ਸੋ ਬੰਦ ਲੇਵੇ ਦੇ ਵਿੱਚ ਆ, ਬਹੁਤ ਸੋਹਣੀ ਗੈਪ, ਕਾਫੀ ਸੋਹਣੀ ਸਪੇਸ, ਦਸ ਕਿਲੋ ਦੀ ਮਾਲਕਣ ਆ ਝੋਟੀ, ਪਹਿਲਾ ਸੂਆ ਦੋਸਤੋ ਚੌਕੀ, ਦਸ ਕਿਲੋ ਦੁੱਧ, ਬਹੁਤ ਚੰਗੀ ਕੁਆਲਿਟੀ ਦੀ ਝੋਟੀ ਆ।
ਹਾਂ ਬਸ ਬਸ। ਹਾਂਜੀ
ਤੇ ਝੰਡਾ ਵੀਰ ਦੱਸ ਹੀ ਰਿਹਾ ਵੀ ਬੈਕਗ੍ਰਾਉਂਡ ਇਹਦੀ ਜਿਵੇਂ ਮਰਜ਼ੀ ਹੋਵੇ, ਐਮ ਉਨੱਤੀ ਦੀ ਝੋਟੀ ਦੱਸੀ ਗਈ ਆ।
ਹਾਂਜੀ। ਐਮ ਉਨੱਤੀ ਦੀ ਵੀ ਉਹਨਾਂ ਨੇ ਆਪਾਂ ਨੂੰ ਐਮ ਉਨੱਤੀ ਦੱਸੀ। ਤੇ ਬਾਕੀ ਇਹ ਗੱਲ ਹੈਗੀ ਮਾਂ ਦਾ ਵੀ ਇਹਦਾ, ਜੇ ਆਪਾਂ ਨੂੰ ਕਿਸੇ ਨੇ ਰਿਕਾਰਡ ਪੁੱਛਣਾ ਨਾ, ਮੰਨ ਲਓ ਵੀ ਸੋਲਾਂ ਕਿਲੋ ਦਾ ਇਹਦੀ ਮਾਂ ਦਾ ਰਿਕਾਰਡ ਆ।
ਹਾਂ ਹਾਂ
ਹਾਂਜੀ, ਉਹ ਬੰਦੇ ਚਲੋ ਇਹ ਗੱਲ ਹੈਗੀ ਆ ਵੀ ਮਗਰ ਆਈ ਹੀ ਹੈ।
ਝੋਟੀ ਵੇਖ ਕੇ ਪਤਾ ਲੱਗ ਜਾਂਦਾ ਝੰਡੇ ਵੀਰ, ਝੋਟੀ ਦੀ ਥੱਲੇ ਨਾ ਆਰਡਰ ਦੀ ਕੁਆਲਿਟੀ ਵੇਖ,
ਹਾਂਜੀ ਹਾਂਜੀ। ਦੱਸਣ ਦੀ ਵੀਰ ਜੀ ਆਪਾਂ ਚਲੋ ਇਹ ਗੱਲ ਹੈਗੀ ਆਪਾਂ ਦਵਾ ਦਵਾ ਦੱਸਦੇ ਨਹੀਂ, ਅਗਲਾ ਦਾ ਪਤਾ ਨਹੀਂ ਗੱਲਾਂ ਕਰੀ ਜਾਂਦੇ ਖੁਣੀ। ਤੇ ਇਹ ਚੀਜ਼ ਜਿਹੜਾ ਬੰਦਾ ਪਾਰਖੂ ਉਹਨੇ ਆਪੇ ਵੇਖ ਲੈਣਾ ਵਾ ਸਾਰਾ, ਮੰਨ ਲਓ ਉਹਨੂੰ ਐ ਆਪੇ ਪਤਾ ਲੱਗ ਜਾਣਾ ਵੀ ਕੋਈ ਕਰਤੂਤ ਵਾਲੀ ਆਏ, ਠੀਕ ਹੈ ਨਾ ਗੱਲ।
ਗੱਲਾਂ ਕਰਦੇ ਆ। ਹਾਂ ਹਾਂ ਬਹੁਤ ਸੋਹਣਾ।
ਤੇ ਪਾਰਖੂ ਨੇ ਆਪੇ ਵੇਖ ਲਿਓ, ਉਹਨੇ ਉਹਨੇ ਇਹੋ ਗੱਲ ਗਿਣਨਾ ਵੀ ਚਲੋ ਜਿਸ ਤਰ੍ਹਾਂ ਮਰਜ਼ੀ ਆ ਵੇਖੋ।
ਇੰਨਾ ਚਿਰ ਤਾਂ ਝੰਡੇ ਲੱਗਦਾ ਨਹੀਂਗਾ, ਵੇਖਦਿਆਂ ਸਾਰੇ ਅਗਲੇ ਜਾਂਚ ਕਰ ਲੈਂਦੇ ਵੀ ਸ਼ੈ ਕੀ ਆ।
ਹਾਂ ਨਹੀਂ ਲੱਗਦਾ, ਨਹੀਂ ਲੱਗਦਾ, ਬਸ ਬਸ।
ਲੈ ਵੀ ਝੰਡੇ ਵੀਰ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂਗਾ, ਰੇਟ ਕੀ ਰਹੂਗਾ, ਦੇ ਦਾਂਗੇ ਕਿੰਨੇ ਦੀ?
ਹਾਂਜੀ ਹਾਂਜੀ। ਰੇਟ ਵੀਰ ਜੀ ਆਪਾਂ ਇਹ ਗੱਲ ਹੈਗੀ ਆ ਵੀ ਜਾਇਜ਼ ਹੀ ਕਰਨਾ, ਠੀਕ ਜਾਇਜ਼ ਆਪ ਮੁੱਲ ਵੀਰ ਜੀ ਇੱਕ ਪੰਦਰਾਂ ਇੱਕ ਬਾਰਾਂ ਦੀ ਝੋਟੀ ਦੇ ਦਈਏ।
ਆ ਹੂੰ ਇੱਕ ਬਾਰਾਂ ਦੀ, ਹੋਰ ਕਸਰਾਂ ਕੱਢ ਕੇ ਦੇ ਦੇ ਦਸ ਦੀ।
ਹਾਂਜੀ ਹਾਂਜੀ। ਵੀਰ ਜੀ ਦਸ ਦੀ ਦੇ ਦਈਏ। ਹਾਂ, ਦਸ ਚੋਂ ਹਜ਼ਾਰ ਮਾਨ, ਠੀਕ ਹੈ ਨਾ ਗੱਲ।
ਠੀਕ ਆ ਠੀਕ ਆ।
ਹਾਂਜੀ ਹਾਂਜੀ। ਬਾਕੀ ਹਾਂ ਦੋ ਢਾਈ ਕਿਲੋ ਝੋਟੀ ਦੀ ਤੇ ਦੋ।
ਲਓ ਵੀ ਦਸ ਦੀ ਕੱਟੀ ਮਿਲੂਗੀ ਦੋਸਤੋ, ਵਿੱਚੋਂ ਹੋਰ ਮਾਨਤਾਨ ਹੋਊਗਾ ਭਰਾਵਾਂ। ਬਾਕੀ ਲੋਈ ਨਹੀਂ ਤੋਂ ਪਤਾ ਲੱਗ ਗਿਆ ਨਾ, ਕੋਈ ਅਠਾਰਾਂ ਦਾ ਕੋਈ ਵੀਹਾਂ ਦਾ ਮੰਨ ਲਏ ਹੈ, ਕੋਈ ਇੱਕ ਦੋ ਨਾਲ ਕੋਈ ਫਰਕ ਨਹੀਂਗਾ।
ਹਾਂ ਬਸ ਬਸ। ਹਾਂਜੀ ਵੀਰ ਜੀ ਪਤਾ ਗੱਲ ਕੀ ਆ, ਜਿਹੜੇ ਹਿਸਾਬ ਨਾਲ ਚਲੋ ਇਹ ਕਰਮਾਂ ਵਾਲੀ, ਜਿਹੜੇ ਹਿਸਾਬ ਨਾਲ ਚਲੋ ਤੁਹਾਨੂੰ ਪਤਾ ਝੋਟੀ ਆ, ਵੇਖੋ ਪੁੱਠਾ ਵੇਖੋ ਵੇਖੋ ਥੱਲਿਓਂ ਕਿ ਨਹੀਂ ਕੱਟੀ।
ਪਲੀ ਪ੍ਰੀਤੀ ਆ, ਪਲੀ ਪ੍ਰੀਤੀ ਆ। ਹਾਂ ਆ ਆ ਮੇਰਾ ਭਰਾ ਵੇਖਣ, ਠੀਕ ਹੈ, ਥਾਣ ਵੇ ਬੜਾ ਸੋਹਣਾ ਲੱਗਾ ਹੈ।
ਹੈ। ਹਾਂਜੀ ਹਾਂਜੀ, ਵੇਖੋ ਵੇਖੋ ਕਿਸ ਤਰ੍ਹਾਂ ਮੰਨ ਲਓ ਵਿੱਠਾਂ ਤੇ ਮੰਨ ਲਓ ਇਹ ਗੱਲ ਪੁੱਠਾ ਲੱਗ ਤੇ ਹੈਂ ਤੇ ਵੀਰ ਸਾਰੇ ਪਾਉ ਆਪਾਂ ਪਾਈਏ ਬਾਤ ਤੇ ਵੀਰ ਸਾਰੇ ਪਾਉਣ ਇਹਨੂੰ ਝਾਤ।
ਆ ਆ ਵੇਖੋ ਜੀ। ਅੱਛਾ, ਇਹ ਮੱਝ, ਇਹ ਝੋਟੀ ਝੰਡੇ ਵੀਰ ਸੂਆ ਕਿੰਨਵਾਂ ਦੱਸਦੇ ਆ? ਆਪਾਂ ਪਾਈਏ ਬਾਤ ਤੇ ਕਰਨ ਤੁਹਾਡੇ ਨਾਲ ਮੁਲਾਕਾਤ ਹੈ।
ਹਾਂ ਖੋਲੋ। ਹਾਂਜੀ, ਆਹ ਤੇ ਮੁਲਾਕਾਤ ਹੈ।
ਆ ਵੇਖ,
ਤੇ ਵੀਰ ਭਰਾ ਕੋਈ ਵੀ ਆ, ਇਹਦੇ ਕੋਲੇ ਵੀਰ ਜੀ ਦਸ ਕਿਲੋ ਦੁੱਧ ਹੋਊਗਾ ਜੇ ਨੈਟ।
ਆ ਦਸ ਕਿਲੋ ਦੁੱਧ।
ਹਾਂਜੀ ਹਾਂਜੀ, ਨੌ ਸਮਾਂ ਵੀਰ ਜੀ ਆਹ ਕੱਟੀ ਜੇ ਮੰਨ ਲਓ ਘਰ ਵਾਲਿਆਂ ਤੇ ਆਖਿਆ ਵਾ ਵੀ ਇਹਨੂੰ ਦੋ ਮਹੀਨੇ ਹੋ ਗਏ ਸੂਈ ਨੂੰ।
ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਵੀਰ? ਹਾਂ ਹਾਂ, ਇਹਦਾ ਕੱਟੀ ਨਾਲ ਹੀ ਰਲ ਚੱਲੀ ਇਹਦੇ ਹੈ।
ਆਹ ਵੇਖ ਲਓ ਕੱਟੀ ਵੇਖੋ ਕਿੱਡੀ ਵਧੀਆ। ਹਾਂਜੀ ਰਾ ਹਾਂਜੀ ਤੇ ਪੂਰੀ ਰਾਜੀ ਰੂਜੀ ਜੇ ਮੰਨ ਲਓ।
ਆ ਸਿੰਘ ਦੋਸਤੋ ਕੋਈ ਅੱਧਾ ਅੱਧਾ ਪੋਟਾ, ਇੱਕ ਇੱਕ ਇੰਚ ਜਿਹੜਾ ਸਿੰਘ ਹੈਗਾ, ਕੋਈ ਮਹੀਨਾ ਦੋ ਲਾ ਲੇ, ਠੀਕ ਹੈ ਜੀ,
ਤੇ ਹਾਂਜੀ ਹਾਂ, ਆ ਵੇਖੋ ਜਿਵੇਂ ਸੱਜਰ ਸੂਈ ਨਾ, ਇਹਦਾ ਇਹਦਾ ਵੀ ਕੱਟੀ ਦਾ ਵੀ ਐ ਕਰਮਾਂ ਵਾਲੀ ਕਰਦੀ ਆ, ਵਸਾਹ ਨਹੀਂ ਖਾਂਦੀ।
ਵੀ ਵਸਾਹ ਨਹੀਂ ਖਾਂਦੀ ਹੈ।
ਤੇ ਵੀਰ ਜੀ ਦਸ ਕਿਲੋ।
ਅੱਛਾ, ਝੰਡੇ ਦੇ ਥੱਲੇ ਨੌਂ ਕਿਲੋ ਦੁੱਧ ਕਿ ਅੱਠ? ਦਸ ਕਿਲੋ।
ਹਾਂ ਦਸ ਕਿਲੋ।
ਲੈ ਨਿੱਕੇ ਐਨ ਤੋਰ ਦੇ ਵੀਰੇ।
ਹਾਂ ਝੋਟੀ ਵੰਡ ਵਿਰਲ ਵੇਖੀ, ਵੇਖੋ ਵੀਰ ਜੀ ਚੱਡਾ ਵੇਖੋ ਕਿੱਡਾ ਵਧੀਆ ਲੱਗਾ ਕਰਮਾਂ ਵਾਲੀ ਨੂੰ।
ਦਸ ਕਿਲੋ ਦੁੱਧ ਦੋਸਤੋ ਇਸ ਝੋਟੀ ਦੇ ਥੱਲੇ ਆ। ਹਾਂ, ਆਹ ਕਰੋ ਚੈੱਕ ਜੀ, ਠੀਕ ਆ ਜੀ।
ਹਾਂਜੀ
ਸੋ ਦਸ ਕਿਲੋ ਦੁੱਧ, ਬੱਚਾ ਵੇਖ ਕੇ ਮੇਰਾ ਵੀਰ ਕੋਈ ਦੋ ਮਹੀਨਿਆਂ ਦਾ ਆਈਡੀਆ ਲਾ ਲੇ, ਕੋਈ ਸਵਾ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲੇ, ਠੀਕ ਆ ਜੀ।
ਹਾਂ, ਕੋਈ ਦੋ ਦਾ ਲਾ ਲੇ ਵੀਰ ਜੀ, ਢਾਈਆਂ ਦਾ ਲਾ ਲੇ, ਤਿੰਨਾਂ ਦਾ ਲਾ ਲੇ, ਕੋਈ ਸਾਨੂੰ ਆਪਾਂ ਨੂੰ ਉਹ ਗੱਲ ਨਹੀਂ ਆ, ਠੀਕ ਹੈ ਨਾ ਗੱਲ।
ਆਪਦੀ ਸਮਝ ਵੇਖਿਆ ਤੇ ਝੋਟੀ ਤੁਸੀਂ ਵੇਖੋ, ਆਹ ਗਲਾਈ ਦੇ ਵਿੱਚ ਸਿੰਘ ਆ, ਥੋੜਾ ਜਿਹਾ ਆਪਾਂ ਕਹਿ ਸਕਦੇ ਵੀ ਥੋੜਾ ਜਿਹਾ, ਠੀਕ ਹੈ, ਪਰ ਫੱਬ ਬੜੀ ਆ।
ਆ ਵੇਖੋ। ਹਾਂ ਹਾਂ ਹਾਂਜੀ, ਤੇ ਜੋ ਹੈ ਵੀਰ ਜੀ ਝੋਟੀ ਆ ਦੂਜਾ ਸੂਆ, ਪਿਓਰ ਦੂਜਾ ਸੂਆ ਝੋਟੀ ਜੀ।
ਆਹ ਵੇਖੋ, ਆ ਦੂਜੇ ਲਈ ਝੋਟੀ ਬੂਥੀ ਬਾਤੀ ਚਿਹਰੇ ਮੋਹਰੇ ਤੋਂ ਦਿਸਣ ਡਿਆ।
ਹਾਂਜੀ ਹਾਂਜੀ ਦੂਜਣ। ਹਾਂਜੀ, ਚਿਹਰੇ ਮੂਹਰੇ ਤੋਂ ਸਾਰਾ ਇਹ ਗੱਲ ਹੈਗੀ ਆ।
ਹਾਂ
ਚਲੋ ਆ ਸਿੰਘ ਥੋੜਾ, ਚਲੋ ਇਹ ਬੰਤਰਾਂ ਹੁੰਦੀਆਂ ਨੇ, ਧਿਆਨ ਨਾਲ ਧਿਆਨ ਨਾਲ ਪੁੱਤ ਕੱਟੀ ਤੇ ਡੱਕ ਲਾ।
ਹਾਂ
ਚੱਡਾ ਚੁੱਡਾ ਵੇਖੋ ਵੀਰ ਜੀ ਕਿੱਡਾ ਵੰਡ ਵਿਰਲ ਵੇਖੋ ਕਰਮ ਵਾਲੀ ਨੂੰ ਕਿੱਡੇ ਵਧੀਆ ਲੱਗੇ ਆ।
ਹਾਂ, ਨਹੀਂ ਸੋਹਣੀ ਆ।
ਹਾਂਜੀ
ਚੱਟਾ ਚੁੱਟਾ ਇਹਦਾ ਵੀ ਕਰਮ ਵਾਲੀ ਦਾ ਕੋਈ ਢਲਕਵਾ ਨਹੀਂਗਾ, ਬਿਲਕੁਲ ਕੰਪੈਕਟ ਜਿਹਾ ਆਰਡਰ ਆ।
ਹਾਂਜੀ ਹਾਂਜੀ ਹਾਂਜੀ
ਸੋ ਥਣ ਜਿਹੜਾ ਦੋਸਤੋ ਦੋਹਰਾ ਲੱਗਾ ਕਰਮ ਵਾਲੀ ਨੂੰ ਤੇ ਦਸ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਆ।
ਹਾਂ ਹਾਂ
ਸਿੰਗਲ ਹੱਡੀ ਦੇ ਵਿੱਚ ਪਤਲੀ ਚਮੜੀ। ਬਾਕੀ ਇੱਕ ਇਧਰੋਂ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸਿਓਂ ਵਿਖਾ ਦਈਏ। ਆਹ ਵੇਖੋ,
ਹਾਂ। ਚਵਾ ਵੀ ਜੀ ਇੱਕ ਨੰਬਰ ਉਹ ਗਾੜ ਇਹਦੀ ਵੀ ਝੋਟੀ ਦੀ ਬਹੁਤ ਕਰਮ ਵਾਲੀ ਦੀ ਸੋਹਣੀ ਜੀ, ਦੋ ਕਿਲੋ ਤੋਂ ਬਾਹਰ ਹੀ ਗਾੜ ਹੋਊਗੀ।
ਹੂੰ ਆ ਥੋੜਾ ਬੱਚੇ ਬੁੱਚੇ ਦੇ ਅੱਧਾ ਕੋ ਵੱਡਾ ਆ ਬੱਚਾ, ਦੋ ਦੋ ਢਾਈਆਂ ਤਿੰਨਾਂ ਮਹੀਨਿਆਂ ਦਾ ਆ, ਕੱਟੀ ਤੇ ਮਿਲਦੀ ਆ, ਦੰਦ ਦੁੰਦ ਮਾਰ ਜਾਂਦੇ ਬੱਚੇ ਦੇ ਆ।
ਤੇ ਹਾਂਜੀ ਹਾਂਜੀ, ਨਹੀਂ ਉਹ ਵੱਡਾ ਮਿਲਦੀ ਵੀਰ ਜੀ ਕੱਟੀ ਤੇ ਹੀ ਆ। ਕੱਟੀ ਨੂੰ ਇੰਨਾ ਵਾ ਵੀ ਮੰਨ ਲਓ ਇਹ ਗੱਲ ਹੈਗੀ ਮੂੰਹ ਲਵਾ ਕੇ ਨਾ ਕੱਟੀ ਨੂੰ। ਹਾਂਜੀ ਹਾਂਜੀ, ਦੰਦ ਮਾੜਾ ਜਿਹਾ, ਬਾਕੀ ਕੋਈ ਚੱਕਰ ਨਹੀਂ, ਕੋਈ ਭੂਰ ਛੱਟੇ ਦੀ ਵੀ ਆਪਣੀ ਫੁੱਲ ਗਰੰਟੀ ਹੋਊਗੀ।
ਆਹ ਵੇਖੋ ਜੀ, ਠੀਕ ਆ ਜੀ, ਅਗਲੇ ਨਾਲ ਅਗਲਾ, ਪਿਛਲਾ ਨਾਲ ਪਿਛਲਾ, ਸਾਈਜ਼ ਚ ਬਰਾਬਰ ਥਣ।
ਹਾਂਜੀ ਹਾਂਜੀ ਹਾਂ ਤੇ
ਤੇ ਆਹ ਜਿਹੜੀ ਦੋਸਤੋ ਗੱਲਬਾਤ ਆ, ਝੋਟੀ ਦੂਜਣ ਝੋਟੀ ਆ।
ਹਾਂ ਹਾਂਜੀ
ਬਾਕੀ ਫਿੱਟ ਬਹਿ ਜੂਗੀ ਭਰਾਵਾਂ ਨੇ ਜਿਨ੍ਹਾਂ ਨੇ ਖਰੀਦਣੀ ਆ। ਦਸ ਨੌ ਦਸ ਕਿਲੋ ਦੁੱਧ ਥੋੜਾ ਨਹੀਂਗਾ, ਬਹੁਤ ਵਧੀਆ।
ਵੇਖੋ ਹਾਂਜੀ, ਵੇਖੋ ਮੰਨ ਲਓ ਇਹ ਗੱਲ ਹੈਗੀ ਆਰਡਰ ਵੀਰ ਜੀ ਵੇਖੋ, ਚਲੋ ਆਪਣੇ ਨਵਾਂ ਕਰਕੇ ਥੋੜਾ ਜਿਹਾ ਡਰਦੀ ਆ, ਬਾਕੀ ਇਹ ਆ ਵੀ ਕੋਈ ਇਹ ਵੇਖੋ ਆਰਡਰ ਕਿਤਨਾ ਕਰਮਾਂ ਵਾਲੀ ਦਾ ਲੱਗਾ।
ਹਾਂ,
ਵੇਖੋ ਸਾਰ ਨੂੰ ਹਿਸਾਬ ਨਾਲ ਚੱਡਾ ਕਰਮਾਂ ਵਾਲੀ ਨੇ ਲਾਇਆ।
ਚੰਗੀ ਹੈ ਝੋਟੀ।
ਹਾਂਜੀ ਹਾਂਜੀ, ਮੁੱਲ ਵੀਰ ਜੀ ਇਹਦਾ ਪਝੱਤਰ ਹਜ਼ਾਰ ਬਹੱਤਰ ਹਜ਼ਾਰ ਦੀ ਦੇ ਦਈਏ।
ਝੰਡੇ ਦਾ ਮੁੱਲ ਦੱਸ ਕੀ ਕਰਦੇ ਵੀਰੇ?
ਹਾਂ ਨਾ।
ਬਹੱਤਰ ਦੀ, ਸੱਤਰ ਹਜ਼ਾਰ ਦੀ ਝੋਟੀ ਆ ਤੁਹਾਡੇ ਮਿਲ ਜਾਣੀ ਆ।
ਹਾਂਜੀ ਹਾਂਜੀ
ਝੰਡੇ ਵੀਰ ਵੱਲੋਂ ਬਿਆਨ ਹੋ ਗਿਆ।
ਹਾਂ
ਬਾਕੀ ਕੋਈ ਭਰਾ ਆਉਂਦਾ, ਠੀਕ ਹੈ, ਇੱਧਰੋਂ ਇੱਕ ਵਾਰੀ ਤੁਹਾਨੂੰ ਵੱਛੀ ਦਿਖਾਉਣੇ ਆਪਾਂ, ਸਾਹੀਵਾਲ ਦੇ ਵਿੱਚ ਕ੍ਰੋਸ ਮੰਨ ਲਈ ਗੱਭਣ ਵੈੜ ਦਿਖਾਉਣੇ ਆ।
ਹਾਂਜੀ,
ਝੰਡੇ ਵੀਰ, ਗੱਭਣ ਵੱਛੀ ਆ, ਸੂਆ ਕਿੰਨਵਾਂ ਸੂੰਦੀ ਆ?
ਸੂਆ ਵੀਰ ਜੀ ਪਹਿਲਾ ਸੂਣਾ ਜੇ, ਗੁੱਲ ਥਣ ਵੱਛੀ ਨੂੰ ਵੇਖੋ ਕਿੱਦਾਂ ਲੱਗਾ ਬੱਚੀ ਜੰਮੀ ਪਲੋ ਵੇਖੋ ਵੇਖੋ ਕਿੱਦਾਂ ਕਿੱਡੀ ਕਰਮਾਂ ਵਾਲੀ ਆ।
ਲਓ ਜੀ, ਬਾਕੀ ਗੁੱਲ ਗੱਲ ਆਪਾਂ ਇੱਧਰ ਦਿਖਾਉਣੇ ਆ ਤੁਹਾਨੂੰ, ਠੀਕ ਆ ਜੀ।
ਹਾਂ ਵੇਖੋ।
ਆਹ ਵੇਖੋ ਮੇਰਾ ਭਰਾ, ਠੀਕ ਆ ਜੀ।
ਹਾਂ
ਤੇ ਪਲੀ ਪਲੀਤੀ ਆ ਪੂਰੀ ਆ ਗੋਲ ਸਰਾਣੇ ਵਰਗੀ, ਠੀਕ ਆ ਜੀ।
ਹਾਂਜੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਦੂਜਾ ਸੂਆ ਕਰਮ ਵਾਲੀ ਨੇ ਸੂਣਾ, ਦੂਜਾ ਹੀ ਨਾ ਝੰਡੇ ਪਹਿਲਾਂ ਨਾ।
ਨਹੀਂ ਨਹੀਂ, ਪਹਿਲਾਂ ਪਹਿਲਾਂ ਵੀਰ ਜੀ, ਪਹਿਲਾਂ ਨਹੀਂ ਸੂਣਾ ਪਹਿਲਾਂ।
ਅੱਛਾ ਲਓ ਜੀ, ਪਹਿਲਣ ਵੱਛੀ ਆ, ਠੀਕ ਆ ਜੀ।
ਹਾਂ ਹਾਂ ਹਾਂ
ਪਲੂਣ ਵੈੜ ਨੇ ਸੂਣਾ, ਲੜਾ ਲੁੜਾ ਕਾਫੀ ਹੈ ਥੱਲੇ, ਤੁਸੀਂ ਵੇਖੋ ਝੰਡੇ ਐਗਜ਼ੈਕਟ ਜਿਹੜਾ ਹਜੇ ਸਮਾਂ ਨਾਰਮਲ ਜਿਹਾ ਆਪਾਂ ਨੂੰ ਲੱਗਦਾ ਵੀ ਜਿਵੇਂ ਲਾਏ ਬਣਾਏ ਪੈ ਗਈ ਆ।
ਹਾਂ। ਲਾਏ ਪੈ ਗਈ ਵੀਰ ਜੀ। ਘਰ ਵਾਲਿਆਂ ਤੇ ਆਪਾਂ ਨੂੰ ਇਹ ਗੱਲ ਕਹੀ ਸੀ ਵੀ ਇਹਨੇ ਵੀਹ ਕੁ ਦਿਨ ਲੈਣੇ ਆ, ਮੰਨ ਲਓ ਵੀ ਉਹਨਾਂ ਦੀ ਲਿਖਤ ਮੁਤਾਬਕ ਵੀਹ ਦਿਨ ਆਪਾਂ ਨੂੰ ਉਹਨਾਂ ਨੇ ਦੱਸੇ ਆ, ਠੀਕ ਹੈ ਨਾ ਗੱਲ।
ਹਾਂ ਹਾਂ ਆ ਆ
ਚਲੋ ਇਹ ਗੱਲ ਹੈਗੀ ਵੀਰ ਜੀ, ਵੀਹ ਲੈ ਜੇ ਪੰਜੀ ਲੈ ਜੇ, ਇੰਨੇ ਕੀ ਇਹਨੇ ਕਰਮਾਂ ਵਾਲੀ ਨੇ ਖੜਨੇ।
ਹੂੰ
ਘੁਲੀ ਪਲੀ ਪਈ ਆ ਬੱਚੀ, ਵੇਖੋ ਵੇਖੋ ਠੰਡੀ ਨਹੀਂ ਤੇ ਮੰਨ ਲਾ ਇਹ ਗੱਲ ਹੈਗੀ ਹੈ ਵੀ ਇਹ ਵੀ ਦੰਦਾਂ 'ਚ ਜੀ।
ਆ ਠੀਕ ਆ
ਹਾਂਜੀ, ਇਹ ਵੀ ਚੌਕੀ ਚੌਕੀ ਤੇ ਚੌਕੀ ਹੋਊਗੀ, ਚੌਕੀ ਹੋਵੇ ਚਿੱਗੀ ਹੋਵੇ।
ਠੀਕ ਆ ਠੀਕ ਆ।
ਨਹੀਂ ਪੁੱਤ ਰਹਿਣ ਦੇ ਡੰਗਰ, ਹਾਂ ਮੂੰਹ ਔਖਾ ਫੜਾਉਂਦੀ ਹੈ ਤੇ ਡੰਗਰਾਂ ਦਾ ਤੁਹਾਨੂੰ ਪਤਾ ਥੋੜਾ ਜਿਹਾ ਜਦੋਂ ਕਰਦਾ ਵਾ, ਵੇਖੋ ਐ ਲਾਏ ਬਣਾਏ ਕਰਮਾਂ ਵਾਲੀ ਤੁਰੀ ਆਉਂਦੀ ਹੈ।
ਇਹ ਮੂੰਹ ਮਾ ਔਖਾ ਫੜਾਉਂਦੀ ਆ, ਕੋਈ ਗੱਲ ਨਹੀਂ। ਆਹਾ ਆ ਲਾਏ ਬਣਾਏ ਪਈ ਆ, ਕੋਈ ਪੰਜਵੀਂ ਫੋੜ ਛੱਡੂ, ਕੋਈ ਪੇਟ ਨਹੀਂ ਛੱਡਿਆ, ਕੋਈ ਪੇਟਲ ਜੀ ਨਹੀਂ ਗੀ, ਛਾੜਵਾ ਸਰੀਰ।
ਮੰਨ ਲਓ ਇਹ ਗੱਲ ਹੈਗੀ ਆ ਵੀ ਪਿਓਰ ਆ ਵੀਰ ਜੀ, ਵੇਖੋ ਨਾਲੇ ਐ ਸੀ ਕਰਮਾਂ ਵਾਲੀ ਐ ਵੀ ਜੰਮੀ ਪਲੀ ਵੇਖੋ ਕਿਸ ਤਰ੍ਹਾਂ ਹੈ।
ਹਾਂ
ਦੋ ਦਿਨ ਤੁਹਾਨੂੰ ਪਤਾ ਸਾਰੀਆਂ ਗਰਮੀਆਂ ਕਰਮਾਂ ਵਾਲੀ ਨੇ, ਚਲੋ ਜਿਹੜਾ ਕੋਈ ਪੰਜ ਸੱਤ ਦਿਨ ਸਾਂਭ ਲੂਗਾ।
ਹਾਂ ਠੀਕ ਆ।
ਹਾਂਜੀ, ਤੇ ਇਹ ਚੌਂਤੀ ਹਜ਼ਾਰ ਦੀ ਵੀਰ ਜੀ, ਕੋਈ ਚਾਲੀ ਨਹੀਂ ਕੋਈ ਪੰਤਾਲੀ ਨਹੀਂ, ਵੱਛੀ ਚਲੋ ਤਿਆਰ ਹੋਈ ਸੂਈ, ਭਾਵੇਂ ਕੋਈ ਪੰਜਾਹ ਦੀ ਵੇਚ ਲੇ ਭਾਵੇਂ ਕੋਈ ਪੰਤਾਲੀ ਦੀ ਵੇਚ ਲੇ, ਪਰ ਆਪਾਂ ਵੀਰ ਜੀ ਚੌਂਤੀ ਹਜ਼ਾਰ ਦੀ ਵੱਛੀ।
ਝੰਡੇ ਇਹ ਕਿੰਨੇ ਦੀ ਦੇ ਰਿਹਾ ਅੱਜ ਭਰਾ? ਚੌਂਤੀ ਦੀ। ਆ ਚੌਂਤੀ ਦੀ ਅੱਜ ਜਾਊਗੀ ਤੇਰੇ ਕੋਲੋਂ।
ਹਾਂਜੀ ਹਾਂਜੀ ਹਾਂਜੀ, ਚੌਂਤੀ ਦੀ ਆਪਾਂ ਦੇ ਦੇਣੀ ਆ ਵੇਖੋ।
ਲਓ ਵੀ ਚੌਂਤੀ ਹਜ਼ਾਰ ਦੀ ਅੱਜ ਇੱਥੋਂ ਜਾਊਗੀ। ਸੋ ਗੱਬਣ ਇਹ ਵੈੜ ਆ, ਦਿਨ ਲੈ ਜੇ ਕੱਚੀ ਆ, ਪੰਦਰਾਂ ਲੈ ਜੇ, ਬਾਰਾਂ ਲੈ ਜੇ, ਸਤਾਰਾਂ ਲੈ ਜੇ, ਦਿਨ ਕੱਚੀ ਆ।
ਹਾਂ ਥਣ ਹਾਂ ਹਾਂ ਹਾਂ
ਬਾਕੀ ਲਾਇਆ ਬਣਾਇਆ ਜਿਹੜਾ ਅੱਗੋਂ ਤੁਸੀਂ ਵੇਖੋਗੇ ਫਰੰਟ ਤੋਂ, ਇੱਧਰ ਧੁੰਨ ਵਾਲੀ ਸਾਈਡ ਤੋਂ ਇੱਧਰੋਂ ਤੁਹਾਨੂੰ ਜਿਹੜਾ ਮਹਿਸੂਸ ਹੋਊਗਾ ਢਲਾ ਬਿਲਕੁਲ ਢਲਕਵਾ ਜਿਵੇਂ ਆਪਣਾ ਭਰਨਾ ਸ਼ੁਰੂ ਕਰਤਾ ਅੱਗੋਂ ਫਰੰਟ ਤੋਂ।
ਹਾਂ ਹਾਂ ਹਾਂ
ਤੇ ਜਿਹੜਾ ਆਹ ਥਾਣਾ ਤੁਹਾਨੂੰ ਇੱਕ ਪਾਸਿਓਂ ਵਿਖਾ ਦਈਏ ਆਪਾਂ ਬਹਿਣੀ, ਇੱਕ ਬਹਿਣੀ ਵਾਲੇ ਪਾਸਿਓਂ। ਤੇ ਚੌਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਨਗ ਮਿਲ ਜੂਗਾ। ਵੱਛੀ ਬਹੁਤ ਪਿਆਰੀ ਆ, ਸਫਾਈ ਸਫੂਈ ਉੱਪਰੋਂ ਬੜੀ ਚਮਕ ਦਮਕ ਵੱਛੀ ਦੀ, ਸੋ ਛੱਡਦਾ ਨਹੀਂ ਕੋਈ ਭਰਾ ਮੇਰਾ, ਠੀਕ ਆ ਜੀ।
ਹਾਂ
ਤੇ ਕੱਦ ਬਹੁਤ ਸੋਹਣਾ ਵੱਛੀ ਦਾ ਉਮਰ ਦੇ ਹਿਸਾਬ ਨਾਲ।
ਹਾਂ ਹਾਂਜੀ,
ਇਹ ਅੱਜ ਮਾਲ ਦੋਸਤੋ ਫਿਰ ਝੰਡੇ ਉਹਨਾਂ ਦੇ ਕਿੱਲੇ ਤੇ ਮੌਜੂਦ ਆ। ਵਹਿੜਾਂ ਦਿਖਾਤੀਆਂ ਤੁਹਾਨੂੰ ਆਪਾਂ ਟੋਟਲ ਚਾਰ ਤੇ ਦੋ ਝੋਟੀਆਂ ਦਿਖਾਤੀਆਂ, ਦੂਜਣ ਇੱਕ ਪਹਿਲਣ ਪਲੂਨ ਪਹਿਲੇ ਸੂਏ ਝੋਟੀ ਸੂਈ ਆ, ਦੋ ਮਗਰ ਕੱਟੀਆਂ। ਤੇ ਰੇਟ ਪਰ ਤੇ ਜਾਇਜ਼ ਆ, ਬਾਕੀ ਜਿਹੋ ਜਿਹਾ ਮਾਲ ਆਪਾਂ ਖਰੀਦਾਂਗੇ ਉਹੋ ਜਿਹਾ ਆਪਾਂ ਨੂੰ ਰੇਟ ਭਰਨਾ ਪੈਂਦਾ। ਤੇ ਝੰਡੇ ਵੀਰ ਦੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਵੀ ਚਲਾ ਦਾਂਗੇ, ਬਾਕੀ ਤੁਸੀਂ ਫਲੈਕਸ ਦੇ ਵਿੱਚ ਦੇਖ ਵੀ ਲਵੋ, ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ, ਠੀਕ ਆ ਜੀ। ਤੇ ਦੋਵੇਂ ਨੰਬਰ ਜਿਹੜੇ ਆ ਚੱਲਣਗੇ ਸਕਰੀਨ ਦੇ ਉੱਪਰ, ਬਾਕੀ ਮੇਰਾ ਭਰਾ ਜਦੋਂ ਮਰਜ਼ੀ ਕੰਟੈਕਟ ਕਰ ਲਿਓ। ਤੇ ਹੋਰ ਵੀਰੇ ਝੰਡੇ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਵਧੀਆ ਜੀ।
ਠੀਕ ਆ ਮਹਾਰਾਜ। ਇੱਕ ਚਲੇ ਆਪਣੇ ਜ਼ਬਾਨੀ ਵੀ ਭੈਣ ਭਰਾਵਾਂ ਨੂੰ ਨੰਬਰ ਦੱਸ ਦਈਏ।
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂਜੀ ਆ
ਦੂਜਾ ਨੰਬਰ ਹੈਗਾ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਆ ਠੀਕ ਆ ਜੀ।
ਹਾਂਜੀ, ਉਹ ਤਕਰੀਬਨ ਭੈਣ ਭਰਾਵਾਂ ਨੂੰ ਪਤਾ ਹੀ ਆ ਵੀ ਗ੍ਰੈਂਡ ਕੈਰੋਂ ਲਾ ਕੇ ਵਿਜ਼ਿਟ ਕਰਨੀ ਵੀਰ ਪੈਲਸ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਗ੍ਰੈਂਡ ਕੈਰੋਂ। ਹਾਂਜੀ।
ਲਓ ਵੀ ਇਹ ਐਡਰੈਸ ਕਨਫਰਮ ਤੁਸੀਂ ਲੋਕੇਸ਼ਨ ਕਰ ਲਈ ਆ, ਆਓ ਇੱਥੇ ਆਣ ਕੇ ਮੇਰਾ ਭਰਾ ਦੀ ਜਾਂਚ ਪਰਖਾ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।